ਜਦੋਂ ਅੱਠ ਵਜੇ ਡਿਊਟੀ ਚਲੇ ਗਏ ਆ, ਨੌਂ ਵਜੇ ਉਹਨਾਂ ਕਤਲੇਆਮ ਕਰਨਾ ਚਾਲੂ ਕਰਤਾ। ਸਾਨੂੰ ਕੋਈ ਪਤਾ ਨਹੀਂ ਆ। ਉੱਪਰ ਸਾਡੇ ਬੰਗਾਲੀ ਸੀ, ਉਹਨੇ ਕਿਹਾ ਭਈ ਆਂਟੀ ਦੇਖੀਏ ਇੰਦਰਾ ਗਾਂਧੀ ਮਰ ਗਈ ਆ ਤੇ ਦੰਗੇ ਹੋ ਰਹੇ ਆ, ਤੁਸੀਂ ਅੰਦਰ ਕਮਰੇ 'ਚ ਬੰਦ ਭਈ ਬਹਿ ਜਾਓ। ਅਸੀਂ ਅੰਦਰ ਕਮਰੇ 'ਚ ਬਹਿ ਗਏ।
ਉਹ ਇੱਕ ਜਣੇ ਕਹਿੰਦੇ ਨੇ, ਉਹ ਵੇ ਜਾਂਦਾ ਸਰਦਾਰ, ਉਹ ਜਾਂਦਾ ਸਰਦਾਰ। ਉਹ ਨਹੀਂ ਨਹੀਂ, ਉਹਨੂੰ ਜਾਣ ਦਿਓ ਤੁਸੀਂ, ਕੋਈ ਗੱਲ ਨਹੀਂ, ਇੱਕ ਚਲੇ ਜਾਊਗਾ ਤੇ ਕੋਈ ਗੱਲ ਨਹੀਂ, ਆਪਾਂ ਤੇ ਹੋਰ ਮਾਰਨੇ ਨੇ।
ਤੇ ਉਹਦੀਆਂ ਪੰਜ ਚਾਰ ਲੜਕੀਆਂ ਤੇ ਇੱਕੋ ਬੇਟਾ। ਉਹਨੇ ਮੈਨੂੰ ਫੜਾਤਾ, ਆਂਦੀ ਲੈ ਭੈਣ ਜੀ ਬਾਂਹ ਫੜ ਲਾ, ਜੇ ਬਚ ਜਾਂਗੇ ਠੀਕ ਹੈ, ਨਹੀਂ ਤੇ ਨਹੀਂ ਸੀ। ਮੈਂ ਉਹ ਬੱਚੇ ਨੂੰ ਲੈ ਕੇ ਉੱਥੋਂ ਦੌੜੀ, ਮੇਰੇ ਪਿੱਛੇ ਮੁੰਡੇ ਬਹੁਤ ਲੱਗੇ, ਤੇ ਨੂੰ ਮਾਰ ਦੋ ਇੰਦਰਾ ਗਾਂਧੀ ਨੇ, ਇੰਦਰਾ ਗਾਂਧੀ ਨੂੰ ਇਹਨਾਂ ਮਾਰਤਾ, ਇੰਦਰਾ ਗਾਂਧੀ ਇਹਨਾਂ ਦੀ ਮਤੇਈ ਮਾਂ ਸੀ, ਸਾਡੀ ਸਕੀ ਮਾਂ ਸੀ, ਇਹ ਸਭ ਜਾਏ ਨਾ ਭੱਜ ਕੇ।
ਕੋਈ ਕੇਸ ਵੀ ਕਤਲ ਕਰਨੇ ਪਏ ਬੱਚਿਆਂ ਦੇ? ਕਈ ਦੱਸਦੇ ਵੀ ਜਦੋਂ ਬੱਚਿਆਂ ਤੋਂ ਮਜਬੂਰਨ ਮਜਬੂਰਨ ਕਰਨੇ ਪਏ ਸੀ,
ਆ ਕੇਸ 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 ਮਨਾਉਣੇ ਪਏ ਸਾਰਿਆਂ ਬੱਚਿਆਂ ਦੇ,
ਮਜਬੂਰਨ ਕਰਨੇ ਪਏ।
ਪੇਟੀਆਂ ਦੇ ਤਾਲੇ ਵੀ ਟੁੱਟੇ ਹੋਏ ਸੀ। ਘਰੇ ਇੱਕ ਪਾਣੀ ਪੀਣ ਨੂੰ ਵੀ ਗਲਾਸ ਨਹੀਂ ਸੀ ਸਾਡੇ ਕੋਲ ਕਿ ਜਿਹਦੇ ਨਾਲ ਅਸੀਂ ਪਾਣੀ ਪੀ ਲਈਏ। ਤੇ ਉਹਨਾਂ ਨੇ ਆਣ ਕੇ ਮੇਰੇ ਨਾ ਮੱਥੇ 'ਚ ਡਾਂਗ ਮਾਰੀ, ਅਜੇ ਤੱਕ ਨਿਸ਼ਾਨ ਹੈ ਮੱਥੇ ਦੇ ਵਿੱਚ। ਡਾਂਗ ਮਾਰੀ ਤੇ ਮੈਨੂੰ ਉਲਟਾ ਕੇ ਸੁੱਟ ਦਿੱਤਾ ਉੱਥੇ।
ਇਹਨਾਂ ਨੂੰ ਆਂਦੇ ਹੁੰਦੇ ਗੱਬਰ ਆ, ਗੱਬਰ ਨੂੰ ਮਾਰ ਦਿਓ, ਗੱਬਰ ਦਾ ਪਰਿਵਾਰ ਨਹੀਂ ਜਿੰਦਾ ਰਹਿਣਾ ਚਾਹੀਦਾ। ਇਹ ਗਾੜੀ ਉਹ ਮੋਹਤਬਾਰ ਹੁੰਦੇ ਸੀ ਹਰ ਇੱਕ ਜਗ੍ਹਾ ਮਤਲਬ, ਤੇ ਉਹ ਆਂਦੇ ਹੁੰਦੇ ਸਰਦਾਰ ਦੇ ਬੱਚੇ ਨਹੀਂ ਜੀਂਦੇ ਰਹਿਣੇ ਚਾਹੀਦੇ, ਘਰ ਵਾਲੀ ਨਹੀਂ ਜੀਂਦੀ ਰਹਿਣੀ ਚਾਹੀਦੀ।
ਇਹ ਇਹਨਾਂ ਇੰਦਰਾ ਗਾਂਧੀ ਮਾਰ ਦਿੱਤੀ, ਇਹਨਾਂ ਨੇ ਇੰਦਰਾ ਗਾਂਧੀ ਮਾਰ ਦਿੱਤੀ। ਇਹੋ ਜਿਹੀਆਂ ਗੱਲਾਂ ਕਰ ਕਰਕੇ ਸਾਡਾ ਮਨ ਬੜਾ ਦੁਖੀ ਕਰਦੇ ਸੀਗੇ।
ਦਸ ਵਜੇ ਦੇ ਅਸੀਂ ਬੰਦ ਹੋਏ, ਗਿਆਰਾਂ ਵਜੇ ਸਾਨੂੰ ਰਾਤ ਖੋਲ੍ਹਿਆ। ਸਾਡੇ ਬੱਚੇ ਭੁੱਖੇ, ਉਹਦਾ ਵੀ ਬੱਚਾ ਮੇਰੇ ਕੋਲ, ਮੇਰੇ ਵੀ ਤਿੰਨੇ ਬੱਚੇ ਮੇਰੇ ਕੋਲ। ਆਖਣ ਮਾਰ ਦੋ, ਅੰਦਰ ਆ, ਇਹ ਅੰਦਰ ਆ, ਸਰਦਾਰ ਜੀ ਦੇ ਪਰਿਵਾਰ ਅੰਦਰ ਆ।
ਇਹ ਬਾਅਦ ਚ ਆਏ ਫਿਰ। Rozana Spokesman ਨਾਲ ਤੁਸੀਂ ਜੁੜੇ ਹੋ, ਮੈਂ ਹਾਂ ਕੁਲਦੀਪ ਸੰਦੀਪਾ। ਇਕੱਤੀ ਅਕਤੂਬਰ ਦਾ ਦਿਨ ਜਦੋਂ ਇੰਦਰਾ ਗਾਂਧੀ ਦਾ ਕਤਲ ਹੁੰਦਾ, ਉਸ ਤੋਂ ਬਾਅਦ ਸਿੱਖਾਂ ਲਈ ਜਿਹੜਾ ਇੱਕ ਨਵੰਬਰ ਤੋਂ ਲੈ ਕੇ ਪੰਜ ਨਵੰਬਰ ਤੱਕ ਦਾ ਦਿਨ ਜਿਹੜਾ ਕਾਲੇ ਦਿਨਾਂ ਵਿੱਚ ਗਿਣਿਆ ਗਿਆ ਵਾ। ਇੱਕ ਨਵੰਬਰ ਨੂੰ ਜਦੋਂ ਦਿਨ ਚੜ੍ਹਦਾ ਵਾ ਤਾਂ ਉਸੇ ਦਿਨ ਤੋਂ ਹੀ ਜਿਹੜੇ ਸਿੱਖ ਆ, ਜਿਹੜੇ ਦਿੱਲੀ ਵਿੱਚ ਜਾਂ ਵੱਖ-ਵੱਖ ਸਟੇਟਾਂ ਰਹਿੰਦੇ ਆ, ਉਹਨਾਂ ਵਾਸਤੇ ਇੱਕ ਕਹਿਰ ਬਣ ਕੇ ਨਿਕਲਦਾ ਵਾ ਜਦੋਂ ਉਹਨਾਂ ਦੀ ਨਸਲਕੁਸ਼ੀ ਕੀਤੀ ਜਾਂਦੀ ਆ। ਹਰ ਸਾਲ ਜਦੋਂ ਇੱਕ ਨਵੰਬਰ ਸ਼ੁਰੂ ਹੁੰਦੀ ਆ ਤਾਂ ਅਸੀਂ ਆਪਣੇ ਦਰਸ਼ਕਾਂ ਤੱਕ ਇਹ ਗੱਲ ਜ਼ਰੂਰ ਲੈ ਕੇ ਆਉਂਦੇ ਹਾਂ, ਕਿਉਂਕਿ ਇਹ ਉਹ ਜ਼ਖਮ ਆ ਜਿਹੜੇ ਅੱਜ ਵੀ ਅੱਲੇ ਆ। ਬਹੁਤ ਸਾਰੇ ਪਰਿਵਾਰ ਹੈ ਜਿਨ੍ਹਾਂ ਨੂੰ ਅੱਜ ਤੱਕ ਸਰਕਾਰ ਵੱਲੋਂ ਭਾਵੇਂ ਕਿਹਾ ਗਿਆ ਸੀ ਵੀ ਅਸੀਂ ਦੰਗਾ ਪੀੜਤਾਂ ਨੂੰ ਰਾਹਤ ਦੇਵਾਂਗੇ, ਲੇਕਿਨ ਕੋਈ ਰਾਹਤ ਨਹੀਂ ਮਿਲੀ। ਇਸ ਟਾਈਮ 'ਤੇ ਜਿਹੜੇ ਤਸਵੀਰਾਂ ਵਿੱਚ ਤੁਸੀਂ ਦੇਖਦੇ ਪਏ ਹੋ, ਜਿਹੜੇ ਇਹ ਜਿੰਨੇ ਵੀ ਬਜ਼ੁਰਗ ਬੈਠੇ ਪਏ ਨੇ, ਇਹ ਸਾਰੇ ਦੰਗਾ ਪੀੜਤ ਨੇ। ਕੋਈ ਦਿੱਲੀ ਤੋਂ ਉੱਜੜ ਕੇ ਆਇਆ, ਕੋਈ ਬਿਹਾਰ ਤੋਂ ਉੱਜੜ ਕੇ ਆਇਆ ਵਾ, ਕੋਈ ਕਿਤੋਂ ਉੱਜੜ ਕੇ ਆਇਆ ਵਾ।
ਸਰਕਾਰਾਂ ਦੇ ਦਾਅਵੇ ਹਮੇਸ਼ਾ ਹੀ ਖੋਖਲੇ ਨਜ਼ਰ ਆਉਂਦੇ ਆ। ਤੇ ਅੱਜ ਫਿਰ ਇੱਕ ਨਵੰਬਰ ਹੈ, ਤੁਹਾਡੇ ਸਾਹਮਣੇ ਫਿਰ ਇੱਕ ਪੇਸ਼ ਅਹ ਲੈ ਕੇ ਆਇਆ ਵਾਂ, ਕਿਉਂਕਿ ਇਹਨਾਂ ਦਾ ਜਿਹੜਾ ਪਰਿਵਾਰਾਂ ਜਿਹੜਾ ਦੁੱਖ ਆ ਉਹ ਕੋਈ ਵੀ ਵੰਡ ਨਹੀਂ ਸਕਦਾ, ਕਿਉਂਕਿ ਉਸ ਟਾਈਮ ਤੇ ਜਦੋਂ ਉੱਨੀ ਸੌ ਚੁਰਾਸੀ ਵਿੱਚ ਇੰਦਰਾ ਗਾਂਧੀ ਦਾ ਕਤਲ ਹੁੰਦਾ ਤਾਂ ਉਸ ਤੋਂ ਬਾਅਦ ਜਿਹੜਾ ਕਤਲੇਆਮ ਹੋਇਆ, ਉਸ ਕਤਲੇਆਮ ਵਿੱਚ ਲੱਖਾਂ ਹਜ਼ਾਰਾਂ ਜਿਹੜੇ ਕਹਿ ਸਕਦੇ ਅਸੀਂ ਜਿਹੜੇ ਸਿੱਖ ਨੌਜਵਾਨ ਆ ਜਾਂ ਸਿੱਖ ਪਰਿਵਾਰਾਂ ਜਿਨ੍ਹਾਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ, ਨਸਲਕੁਸ਼ੀ ਕੀਤੀ ਗਈ, ਧੀਆਂ ਦੀ ਬੇਪਤੀ ਕੀਤੀ ਗਈ, ਜਿਹੜੇ ਸਿੱਖ ਪਰਿਵਾਰ ਸੀ ਉਹਨਾਂ ਦੇ ਗਲਾਂ 'ਚ ਟਾਇਰ ਪਾ ਕੇ ਸਾੜਿਆ ਗਿਆ, ਜਿਹੜੇ ਉਹਨਾਂ ਦੇ ਮਕਾਨ ਸਨ ਉਹ ਤੱਕ ਸਾੜ ਤੇ ਗਏ, ਕੁਛ ਜਿਹੜੇ ਉੱਜੜ ਕੇ ਆਏ ਆ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਦੀ ਦਾਸਤਾਨ ਸੁਣਾਂਗੇ ਵੀ ਉਸ ਟਾਈਮ ਦੇ ਹਾਲਾਤ ਕਿੱਦਾਂ ਦੇ ਸਨ। ਸਾਡੇ ਨਾਲ ਇਸ ਟਾਈਮ ਤੇ ਮੌਜੂਦ ਨੇ ਇੱਕ ਸੀਨੀਅਰ, ਦੇਖ ਸਕਦੇ ਹੋ, ਇੱਕ ਬਾਪੂ ਜੀ ਜਿਹੜੇ ਜਿਹੜੇ ਅਹ ਦੰਗਾ ਪੀੜਤ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਉਸ ਟਾਈਮ ਤੇ ਮੰਜ਼ਰ ਕਿੱਦਾਂ ਸੀ। ਬਾਪੂ ਜੀ, ਅਹ ਸਭ ਤੋਂ ਪਹਿਲਾਂ ਇਹ ਦੱਸਿਓ, ਜਦੋਂ ਉੱਨੀ ਸੌ ਚੁਰਾਸੀ ਵਿੱਚ ਜੋ ਕਤਲੇਆਮ ਹੋਇਆ ਸੀ, ਸਿੱਖ ਕਤਲੇਆਮ ਕੇ ਬਾਅਦ ਨਸਲਕੁਸ਼ੀ ਹੋਈ ਸੀ ਉਸ ਟਾਈਮ ਤੇ।
ਹਾਂਜੀ, ਉਸ ਟਾਈਮ ਅਸੀਂ ਘਰੋਂ ਆਪਣੇ ਗਏ ਹਾਂ ਬੱਸ ਤੇ ਡਿਊਟੀ ਕਰਨ ਵਾਸਤੇ, ਤੇ ਉੱਥੇ ਜਾਂਦਿਆਂ ਨੂੰ ਉਹਨਾਂ ਨੇ ਕਿਹਾ ਵੀ ਨਾ ਅਸੀਂ ਡਰਾਈਵਰ ਰੱਖ ਲਿਆ ਹੈ, ਤੇਰੀ ਸਾਨੂੰ ਲੋੜ ਨਹੀਂ ਹੈ।
ਉਸ ਟਾਈਮ ਤੇ ਜੀ।
ਉਸ ਤੋਂ ਬਾਅਦ ਮੈਂ ਬੱਸ 'ਚ ਬੈਠ ਕੇ ਫਿਰ ਵਾਪਸ ਆ ਰਿਹਾ ਸੀ ਆਪਣੇ ਘਰ। ਜਦ ਘਰ ਵਾਪਸ ਆ ਰਿਹਾ ਸੀਗਾ ਤੇ ਮੈਂ ਰਸਤੇ 'ਚ ਦੇਖਿਆ ਕਿ ਦੋ ਤਿੰਨ ਬੰਦਿਆਂ ਦੇ ਗਲਾਂ 'ਚ ਟਾਇਰ ਪਾ ਕੇ ਤੇ ਉਹਨਾਂ ਨੂੰ ਅੱਗ ਲਾ ਰਹੇ ਸੀ। ਅੱਗ ਲੱਗੀ ਹੋਈ ਦੇਖੀ ਆਪਣੀਆਂ ਅੱਖਾਂ ਦੇ ਨਾਲ, ਤੇ ਮੈਨੂੰ ਬੜਾ ਨਾ ਮੇਰੇ ਮਨ ਦੇ ਵਿੱਚ ਅਫਸੋਸ ਆ ਰਿਹਾ ਹੈਗਾ ਵੀ ਇਹ ਮੇਰੇ ਨਾਲ ਕੀ ਹੋਊਗਾ। ਪਰ ਆਣ ਕੇ ਜਦੋਂ ਮੈਂ ਆਪਣੇ ਮੈਂ ਅੱ- ਅੱਡੇ ਤੇ ਉਤਰਿਆ, ਸਟੈਂਡ ਤੇ ਉਤਰਿਆ, ਤੇ ਉੱਥੇ ਬੜੀ ਦੁਨੀਆ ਇਕੱਠੀ ਹੋਈ ਸੀ। ਉਹ ਇੱਕ ਜਣੇ ਕਹਿੰਦੇ ਨੇ, ਉਹ ਵੇ ਜਾਂਦਾ ਸਰਦਾਰ, ਉਹ ਜਾਂਦਾ ਸਰਦਾਰ। ਉਹ ਨਹੀਂ ਨਹੀਂ, ਉਹਨੂੰ ਜਾਣ ਦਿਓ ਤੁਸੀਂ, ਕੋਈ ਗੱਲ ਨਹੀਂ, ਇੱਕ ਚਲੇ ਜਾਊਗਾ ਤੇ ਕੋਈ ਗੱਲ ਨਹੀਂ, ਆਪਾਂ ਤੇ ਹੋਰ ਮਾਰਨੇ ਨੇ, ਹੈਂ, ਇੱਕ ਨੂੰ ਜਾਣ ਦਿਓ। ਤੇ ਮੈਂ ਜਿਹੜੇ ਆਪਣੇ ਘਰ ਚਲੇ ਗਿਆ, ਤੇ ਘਰ ਜਾਣ ਕੇ ਬਾਅਦ ਚ ਤੇ ਉਧਰੋਂ ਅਨਾਉਂਸਮੈਂਟ ਹੋਈ ਵੀ ਕਹਿੰਦੇ ਨੇ ਵੀ ਤੁਸੀਂ ਬ- ਚਲੇ ਜਾਓ, ਮੈਂ ਆਪਣੇ ਮੈਂ ਉਹ ਨਾਨਕਸਰ ਆਸ਼ਰਮ ਤੇ ਚਲੇ ਜਾਓ, ਕਿਉਂ ਤੇ ਇੱਥੇ ਸਰਦਾਰਾਂ ਨੂੰ ਫੜ ਫੜ ਕੇ ਮਾਰਨ ਡਏ ਨੇ। ਤੇ ਮੈਂ ਕੀ ਕੀਤਾ ਨਾ, ਡਰਦਿਆਂ ਮਾਰਿਆਂ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਤੇ ਜਦੋਂ ਚੱਲਿਆ ਉਥੋਂ, ਤੇ ਚੱਲਣ ਤੋਂ ਬਾਅਦ ਰਸਤੇ ਦੇ ਵਿੱਚ ਬੰਦੇ ਇੱਕਦਮ ਪਤਾ ਨਹੀਂ ਕਿੱਧਰੋਂ ਆ ਗਏ ਤੇ ਉਹਨਾਂ ਨੇ ਆਣ ਕੇ ਮੇਰੇ ਨਾ ਮੱਥੇ 'ਚ ਡਾਂਗ ਮਾਰੀ। ਅਜੇ ਤੱਕ ਨਿਸ਼ਾਨ ਹੈ ਮੱਥੇ ਦੇ ਵਿੱਚ। ਡਾਂਗ ਮਾਰੀ ਤੇ ਮੈਨੂੰ ਉਲਟਾ ਕੇ ਸੁੱਟ ਦਿੱਤਾ ਉੱਥੇ। ਥੋੜੀ ਦੇਰ ਬਾਅਦ ਮਾਲਕ ਦੀ ਕਿਰਪਾ ਕਿ ਉੱਥੇ ਰੌਲਾ ਪੈ ਗਿਆ ਕਿ ਮਿਲਟਰੀ ਆ ਗਈ, ਮਿਲਟਰੀ ਆ ਗਈ, ਤਾਂ ਸਾਰੇ ਭੱਜ ਗਏ। ਤੇ ਉਹ ਫਿਰ ਮਿਲਟਰੀ ਵਾਲੇ ਮੈਨੂੰ ਚੁੱਕ ਕੇ ਲੈ ਕੇ ਜਾ ਕੇ ਨਾਨਕਸਰ ਆਸ਼ਰਮ ਤੇ ਲੈ ਕੇ ਗਏ। ਉੱਥੇ ਡਾਕਟਰ ਬੈਠਾ ਹੋਇਆ ਸੀਗਾ, ਉਹ ਡਾਕਟਰ ਨੇ ਸਾਡਾ ਇਲਾਜ ਕੀਤਾ। ਇਲਾਜ ਕਰਨ ਤੋਂ ਬਾਅਦ ਤਿੰਨ ਮਹੀਨਿਆਂ ਬਾਅਦ ਅਸੀਂ ਜਦੋਂ ਆਪਣੇ ਘਰ ਆਏ ਆ, ਉਸ ਤੋਂ ਬਾਅਦ ਤਿੰਨ ਮਹੀਨੇ ਤੋਂ ਪਹਿਲਾਂ ਸਾਨੂੰ ਉੱਥੋਂ ਉਹਨਾਂ ਆਉਣ ਨਹੀਂ ਦਿੱਤਾ। ਤੇ ਤਿੰਨ ਮਹੀਨੇ ਬਾਅਦ ਜਦੋਂ ਘਰੇ ਆਏ ਤਾਂ ਦੇਖਿਆ ਤੇ ਤਾਲੇ ਟੁੱਟੇ ਹੋਏ ਸੀਗੇ।
ਤੇ ਪੇਟੀਆਂ ਦੇ ਤਾਲੇ ਵੀ ਟੁੱਟੇ ਹੋਏ ਸੀ। ਘਰੇ ਇੱਕ ਪਾਣੀ ਪੀਣ ਨੂੰ ਵੀ ਗਲਾਸ ਨਹੀਂ ਸੀ ਸਾਡੇ ਕੋਲ ਕਿ ਜਿਹਦੇ ਨਾਲ ਅਸੀਂ ਪਾਣੀ ਪੀ ਲਈਏ। ਤੇ ਸਾਰਾ ਸਮਾਨ ਜਿਹੜਾ ਹੈਗਾ ਪੇਟੀ ਚੋਂ ਕੱਢ ਕੇ ਲੋਕ ਰਜਾਈਆਂ, ਤਲਾਈਆਂ ਸਭ ਕੁਝ ਕੱਢ ਕੇ ਲੈ ਗਏ, ਕੁਝ ਨਹੀਂ ਛੱਡਿਆ ਉੱਥੇ। ਤੇ ਗਲਾਸ ਵੀ ਲੈ ਗਏ, ਸਭ ਕੁਝ ਭਾਂਡੇ ਚੁੱਕ ਕੇ ਲੈ ਗਏ ਸਾਰੇ। ਤੇ ਇੱਕ ਸਿਰਫ ਮਾਲਕ ਦੀ ਕਿਰਪਾ, ਉਹਦੀ ਕਿਰਪਾ ਦੇ ਨਾਲ ਸਾਡੀ ਜਾਨ ਜਿੱਦਾਂ ਬਚ ਗਈ ਆ, ਜਾਨ ਬਚ ਗਈ, ਸਤਿਗੁਰ ਨੇ ਬਚਾ ਲਿਆ ਸਾਨੂੰ ਤੇ ਅਸੀਂ ਫਿਰ ਪੰਜਾਬ ਦੇ ਵਿੱਚ ਆ ਗਏ ਹਾਂ। ਤੇ ਬਾਕੀ ਹੱਥ ਪੱਲੇ ਸਾਡੇ ਕੁਛ ਨਹੀਂ, ਇੰਨਾ ਬੁਰਾ ਹਾਲ ਸੀਗਾ ਕਿ ਚਾਹ ਪਾਣੀ ਪੀਣ ਤੋਂ ਵੀ ਔਖੇ ਸੀ ਉਸ ਟਾਈਮ ਦੇ ਉੱਤੇ।
ਜਿਹੜਾ ਤੁਸੀਂ ਰਹਿੰਦੇ ਸੀ, ਤੁਸੀਂ ਕਿਹੜੀ ਸਾਈਡ ਤੇ, ਦਿੱਲੀ ਕਿਹੜੀ ਸਾਈਡ ਰਹਿੰਦੇ ਸੀ?
ਇਹ ਭਜਨਪੁਰਾ ਜੀ,
ਤੇ ਨਾਲੇ ਇਕੱਲੇ ਜੀ ਸੀ ਜਾਂ ਤੁਹਾਡੇ ਨਾਲ ਹੋਰ ਪਰਿਵਾਰ ਸਾਰਾ ਨਾਲ ਸੀ ਉਦੋਂ ਨਾਲ?
ਭਜਨਪੁਰਾ ਸਾਡੇ ਨਾਲ ਪਰਿਵਾਰ ਸਾਰਾ ਹੀ ਨਾਲ ਸੀਗਾ।
ਕਿੰਨੇ ਕਿੰਨੇ ਜੀ ਤੁਹਾਡੇ ਨਾਲ?
ਤੇ ਦੋ ਬੱਚੇ ਸੀਗੇ ਤੇ ਇੱਕ ਘਰ ਵਾਲੀ ਸੀਗੀ।
ਹੂੰ। ਅੱਛਾ, ਉਦੋਂ ਤੁਹਾਡੀ ਉਸ ਟਾਈਮ ਦੀ ਉਮਰ ਤੁਹਾਡੀ ਕਿੰਨੀ ਸੀ?
ਹਾਂਜੀ ਹਾਂਜੀ। ਉਸ ਤੋਂ ਉਮਰ ਪੰਤਾਲੀ ਕੁ ਸਾਲ ਦੀ ਹੋਣੀ ਹੈ।
ਤੇ ਬੱਚੇ ਛੋਟੇ ਛੋਟੇ ਸੀ?
ਆ ਬੱਚੇ ਛੋਟੇ ਹੀ, ਬਹੁਤੇ ਹੀ ਛੋਟੇ ਹੀ ਬੱਚੇ।
ਜਦੋਂ ਇਹ ਵੀ ਦੱਸਦੇ ਵੇ ਆਪਾਂ ਕਹਿੰਦੇ ਜਦੋਂ ਉਸ ਟਾਈਮ ਤੇ ਜਦੋਂ ਇਹ ਤਾਂਡਵ ਹੋਇਆ ਵਾ, ਜਦੋਂ ਨਸਲ ਕੁਸ਼ੀ ਕੀਤੀ ਗਈ ਤੇ ਬਹੁਤ ਸਾਰੇ ਜਿਹੜੇ ਸਿੱਖ ਪਰਿਵਾਰ ਜਿਨ੍ਹਾਂ ਨੇ ਆਪਣੇ ਬੱਚਿਆਂ ਦੇ ਕੇਸ ਵੀ ਕਤਲ ਕਰਨੇ ਪਏ ਮਜਬੂਰਨ ਕਰਕੇ, ਕੁਝ ਅਜਿਹਾ ਵੀ ਕੰਮ ਹੋਇਆ ਸੀ? ਕੋਈ ਕੇਸ ਵੀ ਕਤਲ ਕਰਨੇ ਪਏ ਬੱਚਿਆਂ ਦੇ? ਕਈ ਦੱਸਦੇ ਵੀ ਜਦੋਂ ਬੱਚਿਆਂ ਤੋਂ ਮਜਬੂਰਨ ਮਜਬੂਰਨ ਕਰਨੇ ਪਏ ਸੀ,
ਆ ਕੇਸ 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 ਮਨਾਉਣੇ ਪਏ ਸਾਰਿਆਂ ਬੱਚਿਆਂ ਦੇ।
ਮਜਬੂਰਨ ਕਰਨੇ ਪਏ ਸੀ
ਹਾਂ ਹਾਂ। ਤੇ ਉਹਦੇ ਨਾਲ ਸਿੱਖ ਨੂੰ ਵੇਖ ਕੇ ਤੇ ਉਸੇ ਵੇਲੇ ਮਾਰਨ ਪੈ ਜਾਂਦੇ ਸੀਗੇ ਭੱਜ ਕੇ।
ਜੀ।
ਸਾਰੀ ਦੁਨੀਆ ਹੀ ਵੈਰੀ ਹੋਈ ਪਈ ਸੀ, ਕੋਈ ਪਤਾ ਨਹੀਂ ਲੱਗਦਾ ਵੀ ਕੌਣ ਆਪਣਾ ਤੇ ਕੌਣ ਪਰਾਇਆ।
ਹੂੰ।
ਤੇ ਮਾਰਨ ਵਾਲੇ ਜ਼ਿਆਦਾ ਸੀਗੇ ਤੇ ਬਚਾਉਣ ਵਾਲਾ ਕੋਈ ਕੋਈ ਸੀਗਾ ਕਰਮਾਂ ਵਾਲਾ। ਬਾਕੀ ਸਤਿਗੁਰ ਦੀ ਕਿਰਪਾ ਆ, ਉਹਨੇ ਬਚਾ ਕੇ ਤੇ ਲੈ ਆਂਦਾ ਸਾਨੂੰ ਇੱਥੇ, ਤੇ ਅਸੀਂ ਉਹਦੀ ਕਿਰਪਾ ਨਾਲ ਹੀ ਆ ਗਏ ਆ। ਤੇ ਮੁੜ ਕੇ ਸਾਨੂੰ ਕਿਸੇ ਨੇ ਪੁੱਛਿਆ ਨਹੀਂ, ਇੱਥੇ ਵੀ ਆਣ ਕੇ ਨਹੀਂ ਕਿਸੇ ਨੇ ਪੁੱਛਿਆ। ਤੇ ਅਸੀਂ ਫਿਰ ਉਹ ਬਾਅਦ ਵਿੱਚ ਲਾਲ ਕਾਰਡ ਵੀ ਬਣਾਇਆ। ਲਾਲ ਕਾਰਡ ਬਣਾਉਣ ਤੋਂ ਬਾਅਦ 'ਚ ਸਾਨੂੰ ਕੁਝ ਥੋੜ੍ਹੀ ਜਿਹੀ ਰਾਹਤ ਮਿਲੀ ਸੀ, ਥੋੜ੍ਹੀ ਜਿਹੀ, ਤੇ ਕਿਹਾ ਸੀਗਾ ਵੀ ਤੁਹਾਨੂੰ ਹਰ ਮਹੀਨੇ ਖਰਚਾ ਮਿਲਿਆ ਕਰੇਗਾ, ਪਰ ਸਾਨੂੰ ਕੋਈ ਖਰਚਾ ਨਹੀਂ ਮਿਲਿਆ, ਕੋਈ ਕੁਛ ਨਹੀਂ ਮਿਲਿਆ।
ਹੂੰ।
ਹਾਰ ਕੇ ਅਸੀਂ ਸੰਤਾਂ ਦੇ ਡੇਰੇ 'ਚ ਜਾ ਕੇ ਤੇ ਉੱਥੇ ਸੇਵਾ ਕਰਨ ਲੱਗ ਪਏ। ਫਿਰ ਕੀ ਕਰਨਾ ਸੀਗਾ, ਭੁੱਖਿਆਂ ਮਰਦਿਆਂ ਖਾਣ ਨੂੰ ਹੈ ਨਹੀਂ ਸੀ ਪੱਲੇ ਕੁਛ ਵੀ, ਤੇ ਉੱਥੇ ਜਾ ਕੇ ਸੇਵਾ ਕਰਦੇ ਰਹੇ ਤੇ ਉੱਥੇ ਹੀ ਖਾਂਦੇ ਪੀਂਦੇ ਰਹੇ।
ਹੂੰ। ਹੂੰ।
ਤੇ ਬਾਕੀ ਜੋ ਮਾਲਕ ਕਰਦਾ ਆ, ਹੁਣ ਕਰਨਾ ਤਾਂ ਸਤਿਗੁਰ ਨੇ ਹੁੰਦਾ ਆ, ਪਰ ਸਾਨੂੰ ਬਚਾ ਕੇ ਰੱਖ ਲਿਆ ਉਹਨੇ, ਉਹਦੀ ਕਿਰਪਾ ਨਾਲ ਹੀ ਅਸੀਂ ਬਚ ਗਏ ਆ।
ਹੂੰ।
ਬਾਕੀ ਮਾਰਨ ਵਾਲਿਆਂ ਵੱਲੋਂ ਕੋਈ ਕ- ਕਮੀ ਨਹੀਂ ਛੱਡੀ।
ਉਹ ਜਦੋਂ ਤੁਸੀਂ ਇਹ ਸਾਰਾ ਕੁਝ ਹੁੰਦਾ ਸੀ, ਉਦੋਂ ਆਲੇ ਦੁਆਲੇ ਇੱਕ ਮੰਜ਼ਰ ਕਿੱਦਾਂ ਦਾ ਸੀ? ਜਦੋਂ ਤੁਸੀਂ ਦੱਸਦੇ ਪਏ ਬੜਾ ਭਿਆਨਕ ਮੰਜ਼ਰ, ਕਿੱਦਾਂ ਦਾ ਮੰਜ਼ਰ, ਤੁਹਾਨੂੰ ਕੀ ਮਹਿਸੂਸ ਹੁੰਦਾ ਸੀ ਜਾਂ ਜਿਹੜੇ ਪਰਿਵਾਰ ਸੀ ਤੁਹਾਡੇ ਕਿਸ ਤਰ੍ਹਾਂ ਲੁਕਾ ਲੁਕਾ ਕੇ ਤੁਸੀਂ ਲੈ ਕੇ ਆਉਂਦੇ, ਇਹ ਥੋੜ੍ਹੀ ਜ਼ਰੂਰ ਸਾਂਝਾ ਕਰੋ।
ਲੁਕਾ ਲੁਕਾ ਕੇ ਰੱਖਣਾ ਪੈਂਦਾ ਹੈਗਾ। ਜਿਹੜੇ ਅੜੋਸੀ ਪੜੋਸੀ ਸੀਗੇ, ਉਹ ਵੀ ਜਿਹੜੇ ਨੇ ਨਾ ਸਿੱਧੇ ਮੂੰਹ ਨਹੀਂ ਸੀ ਗੱਲ ਕਰਦੇ। ਉਹ ਵੀ ਇਦਾਂ ਨਾ, ਇਹ ਇਹਨਾਂ ਇੰਦਰਾ ਗਾਂਧੀ ਮਾਰ ਦਿੱਤੀ, ਇਹਨਾਂ ਨੇ ਇੰਦਰਾ ਗਾਂਧੀ ਮਾਰ ਦਿੱਤੀ, ਇਹੋ ਜਿਹੀਆਂ ਗੱਲਾਂ ਕਰ ਕਰਕੇ ਸਾਡਾ ਮਨ ਬੜਾ ਦੁਖੀ ਕਰਦੇ ਸੀਗੇ। ਪਰ ਕੀ ਕਰੀਏ ਹੁਣ, ਡਰਦੇ ਮਾਰੇ ਚੁੱਪ ਕਰਕੇ ਬੈਠੇ ਸੀਗੇ। ਉਹ ਨਾ ਬੈਠਣ ਦੀ ਵਜ੍ਹਾ ਕਰਕੇ ਤੇ ਉਹ ਫਿਰ ਕੀ ਹੋਇਆ ਨਾ, ਜਦੋਂ ਮੈਂ ਬਾਅਦ ਵਿੱਚ ਅਨਾਉਂਸਮੈਂਟ ਹੋਇਆ ਗੁਰਦੁਆਰੇ ਤੋਂ ਕਿ ਤੁਸੀਂ ਨਾਨਕਸਰ ਆਸ਼ਰਮ ਚਲੇ ਜਾਓ, ਤੋ ਆਸ਼ਰਮ ਜਾਣ ਵਾਸਤੇ ਹੀ ਜਦੋਂ ਅਸੀਂ ਤੁਰੇ ਆ, ਨਿਕਲ ਕੇ ਬੱਚਿਆਂ ਨੂੰ ਨਾਲ ਲੈ ਕੇ ਚਲੇ ਆ, ਤੇ ਪਤਾ ਨਹੀਂ ਕਿੱਥੋਂ ਆ ਗਏ ਦਸ ਪੰਦਰਾਂ ਜਾਣੇ ਤੇ ਉਹਨਾਂ ਨੇ ਆਣ ਕੇ ਡਾਂਗ ਮਾਰੀ ਤੇ ਮੈਨੂੰ ਉਲਟਾ ਕੇ ਉੱਥੇ ਸੁੱਟ ਦਿੱਤਾ। ਤੇ ਉਧਰੋਂ ਮਿਲਟਰੀ ਦੀ ਗੱਡੀ ਆ ਗਈ, ਉਹ ਪ੍ਰਾਈਵੇਟ ਗੱਡੀ 'ਚ ਮਿਲਟਰੀ ਆਈ ਸੀ ਤੇ ਉਹ ਮੈਨੂੰ ਚੁੱਕ ਕੇ ਤੇ ਲੈ ਗਏ ਉੱਥੇ ਨਾਨਕਸਰ ਆਸ਼ਰਮ ਤੇ। ਉੱਥੇ ਡਾਕਟਰ ਸੀ, ਦੋ ਡਾਕਟਰ ਉਹਨਾਂ ਨੇ ਬਿਠਾਏ ਹੋਏ ਸੀਗੇ ਤੇ ਬਾਕੀ ਜਿਹੜਾ ਕੋਈ ਜਾਂਦਾ ਸੀਗਾ ਉਹਨੂੰ ਉਹਦਾ ਇਲਾਜ ਕਰਦਾ ਸੀ ਉਹ। ਉੱਥੇ ਇਲਾਜ ਕਰਦਿਆਂ ਕਰਦਿਆਂ ਹੀ ਬਾਕੀ ਤਿੰਨ ਮਹੀਨੇ ਸਾਨੂੰ ਉਹਨਾਂ ਨੇ ਉੱਥੋਂ ਆਉਣ ਨਹੀਂ ਦਿੱਤਾ। ਉਹ ਤੋਂ ਬਾਅਦ ਜਦੋਂ ਆਏ ਆ ਤੇ ਆਣ ਕੇ ਦੇਖਿਆ ਤੇ ਤਾਲੇ ਤੁਲੇ ਸਭ ਟੁੱਟੇ ਹੋਏ ਸੀਗੇ।
ਪੰਜਾਬ ਪੰਜਾਬ 'ਚ ਜਦੋਂ ਤੁਸੀਂ ਆਏ, ਵਾਪਸ ਆਏ ਆ, ਕਿਸੇ ਨੇ ਤੁਹਾਡੀ ਕੋਈ ਬਾਂਹ ਫੜੀ, ਕੋਈ ਮਦਦ ਕੀਤੀ ਤੁਹਾਡੀ ਕੋਈ, ਕਿ ਜਾਂ ਫਿਰ ਕਿਸ ਤਰ੍ਹਾਂ ਰਹੇ?
ਹਾਂਜੀ, ਕਿਸੇ ਨੇ ਮਦਦ ਨਹੀਂ ਕੀਤੀ ਕੋਈ ਇੱਥੇ, ਕਿਸੇ ਨੇ ਕੋਈ ਮਦਦ ਨਹੀਂ ਕੀਤੀ, ਸਾਰਿਆਂ ਨੂੰ ਦੱਸਦੇ ਰਹੇ ਆ। ਪਰ ਜਿਹੜੇ ਆਪਣੇ ਹੀ ਆ, ਆਪਣੇ ਵੀ ਉਹ ਵੇਲੇ ਜਿੱਦਾਂ ਨਾ ਮੁੱਖ ਮੋੜ ਜਾਂਦੇ ਨੇ, ਤੇ ਉਹ ਵੀ ਆਪਣੇ ਮੁੱਖ ਮੋੜ ਕੇ ਚਲੇ ਗਏ।
ਇਹ ਕਾਰਡ ਵਿਖਾ ਦਿਓ। ਮੈਂ ਇੱਕ ਵਾਰੀ ਜ਼ਰੂਰ ਚਾਹਾਂਗਾ ਵੀ ਜਿਹੜਾ ਇਹਨਾਂ ਨੂੰ ਜਦੋਂ ਇੱਥੋਂ ਦਿੱਲੀਓਂ ਉੱਜੜ ਕੇ ਆਏ ਦਿੱਲੀ ਪਰਿਵਾਰ, ਇਹ ਇੱਕ ਕਾਰਡ ਬਣਾਇਆ ਗਿਆ ਸੀ ਜਿਹਨੂੰ ਅਸੀਂ ਇਹ ਇੱਕ ਦੰਗਾ ਪੀੜਤ ਜਦੋਂ ਕਾਰਡ ਜਿਹੜਾ ਬਣਾਇਆ ਗਿਆ ਲਾਲ ਕਾਰਡ, ਜਿੱਥੇ ਇਹ ਕਿਹਾ ਗਿਆ ਸੀ ਵੀ ਜਿਹੜੇ ਜਿਹੜੇ ਸਿੱਖ ਪ੍ਰਵਾਸੀ ਆ ਜਿਨ੍ਹਾਂ ਨੂੰ ਹਰ ਸਾਲ ਜਾਂ ਹਰ ਮਹੀਨੇ ਬਾਅਦ ਰਾਸ਼ੀ ਦਿੱਤੀ ਜਾਊਗੀ, ਲੇਕਿਨ ਦੋ ਹਜ਼ਾਰ ਦਸ ਤੋਂ ਬਾਅਦ ਇਹਨਾਂ ਪਰਿਵਾਰਾਂ ਦੀ ਕਿਸੇ ਵੀ ਸਰਕਾਰ ਨੇ ਸਾਰ ਨਹੀਂ ਲਈ, ਕੋਈ ਇਹਨਾਂ ਰਾਸ਼ੀ ਨਹੀਂ ਦਿੱਤੀ ਗਈ, ਜਿਹਦੇ ਕਰਕੇ ਕਿਉਂਕਿ ਜਦੋਂ ਇੱਕ ਬੰਦਾ ਆਪਣਾ ਸਾਰਾ ਕੁਛ ਵੇਚ ਵੱਟ ਕੇ ਜਾਂ ਸਾਰਾ ਛੱਡ ਕੇ ਉੱਜੜ ਕੇ ਆਉਂਦਾ ਵਾ ਤਾਂ ਉਹਨੂੰ ਕਿਤੇ ਨਾ ਕਿਤੇ ਰਾਹਤ ਜ਼ਰੂਰ ਮਿਲਣੀ ਚਾਹੀਦੀ ਸੀ। ਲੇਕਿਨ ਅਜਿਹੇ ਬਹੁਤ ਸਾਰੇ ਪਰਿਵਾਰ ਜਿਨ੍ਹਾਂ ਦੀ ਸਾਰ ਪੰਜਾਬ ਸਰਕਾਰ ਨੇ ਜਾਂ ਕੇਂਦਰ ਸਰਕਾਰ ਨੇ ਨਹੀਂ ਲਈ। ਇਸ ਟਾਈਮ ਦੇ ਇਹ ਸਾਡੇ ਨਾਲ ਜਿਹੜੇ ਬਜ਼ੁਰਗ ਮੌਜੂਦ ਨੇ, ਇਹ ਵੀ ਦੰਗਾ ਪੀੜਤ ਨੇ, ਇਹ ਵੀ ਉੱਥੋਂ ਉੱਜੜ ਕੇ ਆਏ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਾਪਾ ਜੀ, ਤੁਹਾਡਾ ਨਾਂ ਕੀ ਜੇ?
ਰਤਨ ਸਿੰਘ, ਸਰਦਾਰ ਰਤਨ ਸਿੰਘ ਢਿੱਲੋਂ।
ਤੇ ਤੁਸੀਂ ਰਤਨ ਸਿੰਘ ਢਿੱਲੋਂ ਸਾਹਿਬ।
ਬਣਾ ਮੈਂ ਮੈਂ ਸਟਾਰ ਬੋਕਾਰੋ ਸਟੀਲ ਪਲਾਂਟ ਦੇ ਵਿੱਚ ਸੀ।
ਤੇ ਰਤਨ ਸਿੰਘ, ਹਾਂਜੀ ਜੀ ਜੀ।
ਸਟੀਲ ਮੈਨੇਜਰ ਸੀ ਮੈਂ ਉੱਥੇ।
ਹਾਂਜੀ।
ਮੈਂ ਉਸ ਟਾਈਮ ਸਾਨੂੰ ਕੀਤਾ, ਜਿੰਨੇ ਬੰਦੇ ਅਸੀਂ ਕੰਮ ਕਰਦੇ ਹਾਂ, ਸਾਰਿਆਂ ਨੂੰ ਇਕੱਠਿਆਂ ਕਰਕੇ ਇੱਕ ਰੰਗ ਲੈਣ ਦਾ। ਸਾਨੂੰ ਪਤਾ ਨਹੀਂ ਲੱਗਾ ਹੋਇਆ ਕੀ ਆ।
ਹੂੰ।
ਬਸ ਦੋ ਤਿੰਨ ਘੰਟੇ ਬਾਅਦ ਪਤਾ ਲੱਗਾ ਕਿ ਬਾਹਰ ਕਤਲੇਆਮ ਹੋ ਰਹੀ ਪੂਰੇ ਜ਼ੋਰ ਦੀ, ਪੂਰੇ ਕੁੰਮ ਜ਼ੋਰ ਦੀ ਹੋਣ ਦੀ।
ਜੀ।
ਸਾਡੇ ਜਿਹੜਾ ਮੇਰਾ ਪ੍ਰਧਾਨ ਸੀ, ਉਹ ਪੰਜਾਬੀ ਸੀ। ਉਹ ਪੰਜਾਬੀ ਕਹਿੰਦਾ, ਤੁਸੀਂ ਜਿਹੜੀ ਗੱਲ ਹੈ ਡਰੋ ਨਾ। ਮੈਂ ਡਰਨਾ ਕੀ ਹੈ, ਜੋ ਹੋਣਾ ਹੋਣ ਦਿਓ। ਮੈਂ ਕੀ ਹੁੰਦਾ, ਹੋਣ ਦੇ, ਹੋਣ ਦੇ, ਹੋਣ ਦੇ, ਅਸੀਂ ਫੜ ਲਵਾਂਗੇ। ਉਹਨਾਂ ਕੀ ਕੀਤਾ, ਜਿਹਨਾਂ ਫੜਨੇ ਸੀ ਫੜਨਾ, ਫੜੇ ਗਏ, ਜਿਹੜੇ ਫੜੇ ਗਏ ਨਹੀਂ ਫੜੇ ਗਏ, ਸਾਨੂੰ ਉਹਨਾਂ ਉੱਥੇ ਬਿਠਾ ਲਿਆ।
ਹੂੰ।
ਬਿਠਾ ਕੇ ਸਾਨੂੰ ਉਹਨਾਂ ਰਾਤ ਭਰ ਰੱਖਿਆ ਉੱਥੇ।
ਅੱਛਾ।
ਨੌ ਵਜੇ ਫਿਰ ਸਾਨੂੰ ਉੱਥੋਂ ਉਹਨਾਂ ਗੱਡੀ ਲਿਆ ਕੇ ਸਟੀਲ ਪਲਾਂਟ ਦੀ, ਬੋਕਾਰੋ ਸਟੀਲ ਇੰਡਸਟਰੀ ਇੱਕ ਕਰ ਹੈਗੀ ਨਾ ਕੈਂਪ ਕੈਂਪ ਇੱਕ, ਉਹ ਉਹਨਾਂ ਸਾਨੂੰ ਬੁੱਝ ਬਿਠਾ ਕੇ ਬਾਹਰ ਲਿਆਂਦਾ।
ਜੀ। ਠੀਕ ਹੈ।
ਬਾਹਰ ਲੈ ਕੇ ਜਿੱਥੇ ਆਪਣੇ ਬੈਠੇ ਹਾਂ, ਸਟੀਲ ਇੰਡਸਟਰੀ ਦੇ ਜਿਹੜੀ ਬੋਕਾਰੋ ਸਟੀਲ ਪਲਾਂਟ ਦਾ ਪ੍ਰਧਾਨ ਸੀ, ਜਿਹੜਾ ਆਪਣੇ ਸਟੀਲ ਦਾ ਇੰਡਸਟਰੀ ਦਾ ਇੰਚਾਰਜ ਸੀ, ਉਹਦੇ ਲਾਗੇ ਇੱਕ ਹੌਸਪੀਟਲ ਸੀ। ਹੌਸਪੀਟਲ ਦੇ ਵਿੱਚ ਸਾਨੂੰ ਸਾਰਿਆਂ ਨੂੰ ਉੱਥੇ ਕਰਤਾ। ਜਿੰਨੇ ਬਾਹਰੋਂ ਹੋਰ ਬੰਦੇ ਆਏ, ਜੋ ਪਲਾਂਟ ਦੇ ਵਿੱਚ ਬਾਕੀ ਜਗ੍ਹਾ ਸੀ, ਸਾਰਿਆਂ ਨੂੰ ਘੇਰ ਕਰਕੇ ਲਿਆ ਕੇ ਉੱਥੇ ਬੰਦ ਕਰ ਲਿਆ। ਉੱਥੇ ਸਾਥੋਂ ਜੋ ਉਹਨਾਂ ਪੁੱਛਿਆ, ਦੱਸਿਆ ਉਹਨਾਂ ਨੂੰ, ਉਹਨਾਂ ਗੱਲ ਕੀਤੀ। ਉਹਨਾਂ ਕਿਹਾ ਫਿਕਰ ਨਾ ਕਰੋ, ਤੁਹਾਡਾ ਅਸੀਂ ਕੰਮ ਕਰ ਰਹੇ ਹਾਂ। ਕੰਮ ਕੁਮ ਹੋ ਰਿਹਾ, ਕੁਛ ਨਹੀਂ ਹੋਇਆ। ਸਾਰੇ ਹੀ ਰੌਲਾ ਰੌਲਾ ਪਾਉਂਦੇ ਪਾਉਂਦੇ ਰਹਿ ਗਏ, ਕੋਈ ਗੱਲ ਨਾ ਬਣੀ।
ਹੂੰ।
ਲਾਸਟ ਵਿੱਚ ਗੱਲ ਇਹ ਬਣੀ ਕਿ ਅਸੀਂ ਕੋਲ ਆਏ ਤੇ ਸਾਨੂੰ ਉਹਨਾਂ ਨੇ ਕਿਹਾ ਵੀ ਇਹਨਾਂ ਸਾਰਿਆਂ ਨੂੰ ਚੁੱਕ ਕੇ ਬਾਹਰ ਇਹਨਾਂ ਨੂੰ ਛੱਡ ਦਿਓ, ਇਹਨਾਂ ਨੂੰ ਕੁਛ ਆਖਣਾ ਨਹੀਂ, ਮਾੜਾ ਚੰਗਾ ਨਹੀਂ ਆਖਣਾ। ਇਹ ਬੰਦੇ ਜਿੱਥੇ ਜਾਣਗੇ, ਇਹ ਕਰਨਗੇ, ਤੁਹਾਡੀ ਸੇਵਾ ਕਰਨਗੇ, ਤੁਸੀਂ ਇਹਨਾਂ ਕੋਲ ਜਾ ਕੇ ਗੱਲ ਕਰਨੀ। ਉਹ ਸਟੀਲ ਜਿਹੜਾ ਸਟੀਲ ਅਥਾਰਟੀ ਐਮ ਮੈਂਬਰ ਮੈਂਬਰ ਸੀ, ਉਹਦੇ ਕੋਲ ਜੀ, ਹਾਂ, ਉਹਨੇ ਕੋਲ ਬੈਠੇ, ਉਹਨੇ ਸਾਨੂੰ ਇਹ ਸਮਝਾਇਆ, ਤੁਸੀਂ ਘਬਰਾਓ ਨਹੀਂ, ਇਹ ਵਾਹਿਗੁਰੂ ਦਾ ਕੀਤਾ ਹੈ, ਤੁਹਾਡੇ ਨਾਲ ਕੁਝ ਨਹੀਂ ਹੋਇਆ।
ਉਹਨਾਂ ਬਾਹਰ ਫੈਕਟਰੀ ਬਾਹਰ ਕੱਢਦਾ।
ਪੂਰੇ ਦੇਸ਼ ਦੇ ਵਿੱਚ ਇਸ ਤੋਂ ਜ਼ਿਆਦਾ ਹੋ ਰਿਹਾ, ਤੁਸੀਂ ਇਹ ਦੇਖੋ ਤੁਹਾਨੂੰ ਕਿੰਨਾ ਬਚਾਅ ਹੋ ਰਿਹਾ।
ਹੂੰ।
ਅਸੀਂ ਸਿੱਧਾ ਉੱਥੇ ਗੱਲਾਂ ਬਾਤਾਂ ਕਰਦੇ ਕਰਦੇ ਫਿਰ ਅਸੀਂ ਇਹਨਾਂ ਦੇ ਕੋਲ ਗਏ। ਇਹ ਬੈਠੇ ਤੇ ਵਿਚਾਰੇ ਬੱਚਿਆਂ ਦੇ ਕੱਪੜੇ ਵੀ ਹੈ ਨਹੀਂ, ਬੱਚਿਆਂ ਦਾ ਕੱਪੜਾ ਨਹੀਂ ਹੈਗਾ, ਬੱਚਿਆਂ ਨੂੰ ਸੂਟ ਨਹੀਂ ਹੈਗਾ।
ਹੂੰ।
ਮੈਂ ਕਿਹਾ ਜੋ ਹੈ ਪਏ ਰਹਿਣ ਦਿਓ, ਕੋਈ ਗੱਲ ਨਹੀਂ।
ਹੂੰ।
ਉਹ ਬਲ ਸਾਹਿਬ ਦਿੱਤਾ ਵਿਖਾਇਆ ਉਹਨਾਂ ਨੂੰ, ਉਹਨਾਂ ਕਿਸੇ ਨੇ ਨਹੀਂ ਸੋਚਿਆ। ਸਾ
ਮਾਤਾ ਜੀ ਕੁਝ ਕਹਿਣਾ ਚਾਹੁੰਦੇ? ਮਾਤਾ ਜੀ ਕੁਝ ਕਹਿਣਾ ਚਾਹੁੰਦੇ ਤੁਸੀਂ? ਹਾਲਾਤ ਦੱਸੋ ਕਿੱਦਾਂ ਦੇ ਸੀ?
ਦੱਸ ਦਿਓ।
ਅਸੀਂ ਸਾਰੇ ਕਾਂਡ ਹੁੰਦੇ ਵੇਖੇ ਉੱਥੇ, ਇੱਦਾਂ ਦੇ ਕਾਂਡ ਵੇਖੇ ਸੀ ਕਿ ਅਸੀਂ ਕਹਿ ਨਹੀਂ ਸਕਦੇ ਕੁਛ।
ਹੂੰ।
ਜਦੋਂ ਅੱਠ ਵਜੇ ਡਿਊਟੀ ਚਲੇ ਗਏ ਆ, ਨੌ ਵਜੇ ਉਹਨਾਂ ਕਤਲੇਆਮ ਕਰਨਾ ਚਾਲੂ ਕਰਤਾ। ਸਾਨੂੰ ਕੋਈ ਪਤਾ ਨਹੀਂ ਗਾ। ਉੱਪਰ ਸਾਡੇ ਬੰਗਾਲੀ ਸੀ, ਉਹਨੇ ਕਿਹਾ ਭਈ ਆਂਟੀ ਦੇਖੀਏ ਇੰਦਰਾ ਗਾਂਧੀ ਮਰ ਗਈ ਆ ਤੇ ਦੰਗੇ ਹੋ ਰਹੇ ਆ, ਤੁਸੀਂ ਅੰਦਰ ਕਮਰੇ 'ਚ ਬੰਦ ਭਈ ਬਹਿ ਜਾਓ। ਅਸੀਂ ਅੰਦਰ ਕਮਰੇ 'ਚ ਬਹਿ ਗਏ। ਮੇਰੀ ਸਹੇਲੀ ਆਈ ਆ, ਉਹਦੀ ਵੀ ਗਾੜੀ ਉਹਦੀ ਨਨਾਣ ਸੀ, ਉਹਦੇ ਬੱਚੇ ਸੀ, ਜਵਾਨ ਲੜਕੀਆਂ ਸੀ।
ਜੀ।
ਅਸੀਂ ਉਹਦੀ ਇੱਜ਼ਤ ਬਚਾਉਣ ਲਈ ਅਸੀਂ ਉਹਦੇ ਘਰ ਗਈਆਂ ਦੋਵੇਂ ਜਾਣੀਆਂ।
ਹੂੰ।
ਐਡੀ ਦੂਰ ਸੀ ਜਿੱਡੀ ਦੂਰ ਇੱਥੋਂ ਗੁਰਦੁਆਰਾ ਮਤਲਬ ਲਕੀਰ ਸਾਹਿਬ, ਐਡੀ ਦੂਰ ਅਸੀਂ ਗਏ ਹਾਂ।
ਜੀ ਜੀ। ਹੂੰ।
ਜਦੋਂ ਅਸੀਂ ਉੱਧਰ ਗਏ ਕੋਈ ਨਹੀਂ ਸਾਨੂੰ ਕਿਸੇ ਨੇ ਕੁਛ ਨਹੀਂ ਕਿਹਾ।
ਹੂੰ।
ਜਦੋਂ ਅਸੀਂ ਉੱਥੇ ਜਾ ਕੇ ਉਹਨਾਂ ਦੇ ਘਰ ਵੜੇ ਹਾਂ ਤੇ ਉਹਨੂੰ ਉੱਤੇ ਮੁਸਲਮਾਨਣੀ ਸੀ, ਉਹਨੇ ਕਿਹਾ ਦੀਦੀ ਆਪ ਕਹਾਂ ਕਹਾਂ ਸੇ ਆਏ? ਮੈਂ ਕਿਹਾ ਹਮ ਸਭ ਬਾਰਾਂ ਏ ਸੇ। ਆਂਦੀ ਆਪ ਚਲੇ ਜਾਈਏ।
यहाँ बहुत हालात खराब है, आप आपको तो रास्ता में ही वो लोग मार देंगे। तो हम सोचे ਕਿ ਮੇਰੇ ਮੈਂ ਕਿਹਾ ਮੇਰਾ ਸਰਦਾਰ ਹੁਣੀ ਤੇ ਡਿਊਟੀ ਗਏ ਆ ਤੇ ਬੱਚੇ ਮੇਰੇ ਅੰਦਰ ਆ, ਹੋ ਸਕਦਾ ਬੱਚਿਆਂ ਨੂੰ ਖਤਰਾ ਹੋਵੇ। ਉਹ ਆਂਦੇ ਵੀ ਮੈਂ ਤੁਸੀਂ ਸਰਦਾਰ ਨੂੰ ਦੌੜ ਜਾਓ, ਇੱਥੋਂ ਚਲੀਆਂ ਜਾਓ। ਮੈਂ ਉਹ ਮੇਰੀ ਉਹ ਜਿਹਦੇ ਘਰੇ ਅਸੀਂ ਗਏ ਸੀ ਨਨਾਣ ਦੇ, ਉਹਨੂੰ ਮੈਂ ਕਿਹਾ, ਮੈਂ ਕਿਹਾ ਭੈਣ ਜੀ ਆਪਣਾ ਬੇਟਾ ਮੈਨੂੰ ਦੇ ਦੇ, ਜੇ ਆਪਣਾ ਮੈਨੂੰ ਬੇਟਾ ਦੇ ਦੇਂਗੇ ਤਾਂ ਮੈਂ ਭੱਜ ਕੇ ਚਲੇ ਜਾਊਂ ਆਪਦੇ ਬੱਚਿਆਂ ਕੋਲ, ਤੇ ਨਹੀਂ ਤਾਂ ਮੈਥੋਂ ਭੱਜਿਆ ਨਹੀਂ ਜਾਣਾ, ਮੈਥੋਂ ਜਾਇਆ ਨਹੀਂ ਜਾਣਾ।
ਹੂੰ। ਹੂੰ। ਅੱਛਾ।
ਤੇ ਉਹਦੀਆਂ ਪੰਜ ਚਾਰ ਲੜਕੀਆਂ ਤੇ ਇੱਕੋ ਬੇਟਾ।
ਅੱਛਾ।
ਉਹਨੇ ਮੈਨੂੰ ਫੜਾਤਾ, ਆਂਦੀ ਲੈ ਭੈਣ ਜੀ ਬਾਂਹ ਫੜ ਲਾ, ਜੇ ਬਚ ਜਾਂਗੇ ਠੀਕ ਹੈ, ਨਹੀਂ ਤੇ ਨਹੀਂ ਸੀ। ਮੈਂ ਉਹ ਬੱਚੇ ਨੂੰ ਲੈ ਕੇ ਉੱਥੋਂ ਦੌੜੀ, ਮੇਰੇ ਪਿੱਛੇ ਮੁੰਡੇ ਬਹੁਤ ਲੱਗੇ, ਮਾਰ ਦੋ ਇੰਦਰਾ ਗਾਂਧੀ ਨੇ, ਇੰਦਰਾ ਗਾਂਧੀ ਨੂੰ ਇਹਨਾਂ ਮਾਰਤਾ, ਇੰਦਰਾ ਗਾਂਧੀ ਇਹਨਾਂ ਦੀ ਮਤੇਈ ਮਾਂ ਸੀ, ਸਾਡੀ ਸਕੀ ਮਾਂ ਸੀ, ਇਹ ਸਾਲੀ ਜਾਏ ਨਾ ਭੱਜ ਕੇ।
ਹੂੰ।
ਉਹ ਕਈ ਕਈ ਵਿੱਚੋਂ ਚੰਗੇ ਆਂਦੇ ਇਹ ਮਾਰਨ ਗਈ ਇੰਦਰਾ ਗਾਂਧੀ ਨੂੰ। ਪੱਥਰ ਪੱਥਰ ਲੈ ਕੇ ਮੇਰੇ ਪਿੱਛੇ ਭੱਜੇ ਬੜੇ, ਮਾਰੇ ਵੀ ਆ, ਭੱਜੇ ਵੀ ਆ, ਲੇਕਿਨ ਮੈਂ ਨਹੀਂ ਪਿੱਛਾ ਭੌਂਕੇ ਵੇਖਿਆ, ਮੈਂ ਦੌੜੀ ਆਈ ਹਾਂ ਉਹ ਬੱਚੇ ਦੀ ਉਂਗਲ ਫੜ ਕੇ। ਆ ਕੇ ਤਾਂ ਉਹਦਾ ਤਾਲਾ ਖੋਲ੍ਹਿਆ, ਅੰਦਰ ਵੜ ਗਈਆਂ। ਓਨਾ ਚਿਰ ਨੂੰ ਬਾਹਰੋਂ ਉੱਤੋਂ ਬੰਗਾਲਣ ਦੀ ਲੜਕੀ ਆਈ, ਉਹ ਬਾਹਰੋਂ ਲੋਕ ਲਾ ਗਈ ਦੋਵਾਂ ਬੰਨਿਆਂ ਤੋਂ। ਦਸ ਵਜੇ ਦੇ ਅਸੀਂ ਬੰਦ ਹੋਏ, ਗਿਆਰਾਂ ਵਜੇ ਸਾਨੂੰ ਰਾਤ ਕੱਢਿਆ। ਸਾਡੇ ਬੱਚੇ ਭੁੱਖੇ, ਉਹਦਾ ਵੀ ਬੱਚਾ ਮੇਰੇ ਕੋਲ, ਮੇਰੇ ਵੀ ਤਿੰਨੇ ਬੱਚੇ ਮੇਰੇ ਕੋਲ। ਨੂੰ ਮਾਰ ਦੋ, ਅੰਦਰ ਆ ਇਹ, ਅੰਦਰ ਆ ਸਰਦਾਰ ਜੀ ਦੇ ਪਰਿਵਾਰ ਅੰਦਰ ਆ।
ਇਹ ਬਾਅਦ ਚ ਆਏ ਫਿਰ?
ਹਾਂਜੀ, ਇਹ ਤਾਂ ਡਿਊਟੀ ਤੇ ਹੀ ਉੱਥੋਂ ਹੀ ਇਹ ਘੇਰੇ ਗਏ ਨੇ, ਤੇ ਪਤਾ ਨਹੀਂ ਦੰਗਾ ਕੀ ਹੋਇਆ ਕੀ ਨਹੀਂ ਹੋਇਆ।
ਉਹ ਸਟੀਲ ਇੰਡਸਟਰੀ ਦਾ ਆਦਮੀ ਸੀ ਉਹ, ਆਪਣਾ ਭਾਰਤ ਦਾ, ਭਾਰਤ ਗੌਰਮੈਂਟ ਦਾ ਆਦਮੀ।
ਭੁੱਖੇ ਬੱਚੇ ਮੰਜਿਆਂ ਦੇ ਥੱਲੇ ਰਹੇ।
ਕਿੰਨੇ ਬੱਚੇ ਤੁਹਾਡੇ ਉਦੋਂ?
ਤਿੰਨ ਬੱਚੇ ਨੇ।
ਇੱਕ ਉਹਦਾ ਪਾ ਕੇ ਚਾਰ ਹੋ ਗਏ।
ਚਾਰ ਬੱਚੇ। ਇਹ ਘੜੀ ਘੜੀ ਤੇ ਕਹਿਣ ਖਾਣਾ ਦਿਓ, ਰੋਟੀ ਦਿਓ, ਭੁੱਖ ਲੱਗੀ ਆ।
ਅੱਛਾ ਜੀ।
ਉਹ ਦਾਲ ਚੌਲ ਬਣੇ, ਬਣਾ ਕੇ ਪਲੇਟ 'ਚ ਪਾ ਕੇ ਮੈਂ ਉਹਦੇ ਬੈੱਡ ਦੇ ਥੱਲੇ ਦੇਣੀ ਇਹਨਾਂ ਨੂੰ। ਤੇ ਮੈंने ਜੇ ਰੌਲਾ ਪਾਇਆ ਆਪਾਂ ਮਰ ਜਾਣਾ।
ਹੂੰ।
ਜਦੋਂ ਸਾਨੂੰ ਬਾਹਰ ਕੱਢਿਆ, ਮੈਂ ਚੌਵਾਂ ਬੱਚਿਆਂ ਦੀਆਂ ਗੁੱਤਾਂ ਕੀਤੀਆਂ। ਫਿਰ ਸਾਨੂੰ ਕੈਂਪ 'ਚ ਗਿਆਰਾਂ ਵਜੇ ਲੈ ਕੇ ਗਏ ਆ ਰਾਤ ਦੇ।
ਹੂੰ।
ਅਸੀਂ ਤੀਜੇ ਚੌਥੇ ਦਿਨ ਆਏ, ਸਾਡੇ ਘਰ 'ਚ ਕੱਖ ਨਹੀਂ,
ਹੂੰ।
ਫੋਨ ਕਰੋ ਪਰਾਂ ਬੰਦ।
ਸਭ ਉੱਜੜ ਪੁੱਜੜ ਗਏ, ਸਭ ਲੈ ਲੁ ਕੇ ਚਲੇ ਗਏ। ਇਹੋ ਜਿਹੇ ਹਾਲਾਤ। ਸਾਡੇ ਕੁਆਟਰ ਦੇ ਬਾਹਰ ਦਾਲੇ ਦਾਲੇ ਸੱਠ ਸੱਤਰ ਬੰਦੇ ਹੈ, ਪੈਟਰੋਲ ਲੈ ਕੇ।
ਜਿਹੜਾ ਜਿਹੜਾ ਉਹ ਬੱਚਾ ਫਿਰ ਤੁਸੀਂ ਨਾਲ ਹੁੰਦਾ ਤੁਹਾਡੇ ਕੋਲ ਰਿਹਾ ਫਿਰ ਨਾਲ ਹੀ?
ਹਾਂਜੀ, ਉਹ ਮੈਨੂੰ ਇਹੋ ਕਹਿੰਦਾ ਰਿਹਾ ਵੀ ਆਂਟੀ ਜੇ ਮੇਰੀ ਮੰਮੀ ਪਾਪਾ ਮਰ ਗਏ ਮੈਂ ਤੈਨੂੰ ਮਾਰ ਦੇਣਾ।
ਅੱਛਾ।
ਮੈਂ ਕਿਹਾ ਤੂੰ ਮੈਨੂੰ ਬਿਨਾਂ ਸ਼ੱਕ ਦੇ ਬੇਟਾ ਮਾਰ ਦੇ, ਲੇਕਿਨ ਜੇ ਉਹ ਜੀਂਦੇ ਰਹੇ ਤੇ ਆਪਾਂ ਸਾਰੇ ਜੀ। ਉਹ ਵਿਚਾਰੀ ਫੇਰ ਆਪਣੀਆਂ ਲੜਕੀਆਂ ਲੁੜਕੀਆਂ ਲੈ ਕੇ ਕਿੱਥੇ ਭੱਜੀ, ਉਹ ਵੀ ਡਿਊਟੀ ਤੇ ਗਏ ਭਾਜੀ।
ਅੱਛਾ, ਮਿਲੇ ਬਾਅਦ 'ਚ ਫਿਰ ਉਹ ਪਰਿਵਾਰ ਨੂੰ ਮਿਲੇ ਫਿਰ ਆਪਾਂ?
ਹਾਂਜੀ, ਮਿਲੇ, ਸਾਰੇ ਮਿਲੇ, ਸਾਰੇ ਮਿਲੇ।
ਸਾਰੇ ਬਾਹਰ ਰਹਿ ਗਏ।
ਅੱਛਾ, ਬਾਅਦ 'ਚ ਮਿਲ ਗਏ ਬਾਅਦ 'ਚ ਪਰਿਵਾਰ।
ਹਾਂਜੀ, ਉਹ ਇਹੋ ਹੀ ਕਹਿੰਦਾ ਰਿਹਾ, ਛੋਟਾ ਸੀ ਉਹ ਇਹਨਾਂ ਤੋਂ ਥੋੜ੍ਹਾ ਜਿਹਾ ਵੱਡਾ ਹੈ, ਮੇਰਾ ਕੋਈ ਤਿੰਨ ਸਾਲ ਦਾ ਹੈ, ਕੋਈ ਚਾਰ ਦਾ ਹੈ।
ਹਾਂਜੀ।
ਉਹ ਆਂਦਾ ਸੀ ਵੀ ਮੈਂ ਆਂਟੀ, ਉਹ ਅੱਠ ਨੌਂ ਸਾਲਾਂ ਦਾ ਸੀ, ਆਂਦਾ ਸੀ ਆਂਟੀ ਜੇ ਮੇਰੀ ਮੰਮੀ ਮਰ ਗਈ ਮੈਂ ਤੈਨੂੰ ਮਾਰ ਦੇਣਾ।
ਉਹ।
ਮੈਂ ਕਿਹਾ ਮਾਰ ਦੀ ਬੇਟਾ, ਇਹ ਤੇਰਾ ਮੇਰਾ ਫਰਨ ਰਿਹਾ। ਅਜੇ ਵੀ ਮੈਨੂੰ ਕਹਿ ਦਿੰਦਾ ਸੀ, ਆਂਦਾ ਹੁੰਦਾ ਸੀ, ਆਂਦਾ ਸੀ ਆਂਟੀ ਤੂੰ ਮੈਨੂੰ ਬਚਾਇਆ ਵਾ।
ਅੱਛਾ। ਹੂੰ।
ਇੰਨੀ ਇੱਜ਼ਤ ਸਾਡੇ ਸਾਹਮਣੇ ਲੜਕੀਆਂ ਦੀ ਇੱਜ਼ਤ ਲੁੱਟੀ ਉਹਨਾਂ ਨੇ ਇੱਕ ਵਾਰ। ਸਾਡੇ ਸਾਹਮਣੇ ਗਲਾਂ 'ਚ ਟਾਇਰ ਪਾ ਪਾ ਕੇ, ਜਿਹੜੀ ਮੇਰੇ ਨਾਲ ਮੇਰੀ ਸਹੇਲੀ ਗਈ ਉਹਦੇ ਆਦਮੀ ਨੂੰ ਮਾਰਤਾ। ਉਹ ਘਰ ਸੀ, ਨਾਈਟ ਡਿਊਟੀ ਕਰਕੇ ਆਇਆ ਤੇ ਘਰ ਗੁਰੂ ਗ੍ਰੰਥ ਸਾਹਿਬ ਰੱਖਿਆ ਸੀ, ਉਹ ਉਹਨਾਂ ਦੇ ਘਰ ਪ੍ਰੋਗਰਾਮ ਹੁੰਦਾ ਸੀ ਐਤਵਾਰ ਦੇ ਐਤਵਾਰ। ਉੱਧਰੋਂ ਅਸੀਂ ਉਹ ਮਤਲਬ ਬਾਬਾ ਬਾਬੇ ਦੀ ਬੀੜ ਲੈ ਕੇ ਬਾਹਰ ਆਇਆ ਤੇ ਉਹ ਪਿੱਛੇ ਚੌੜ ਕਰਦਾ ਆ ਰਿਹਾ ਤੇ ਇੱਕ ਜਣਾ ਗਾੜੀ ਆ ਤੇ ਉਹਨਾਂ ਆਖਿਆ ਮਾਰ ਦਿਓ ਜੀ ਫੜ ਕੇ।
ਸੰਡੇ ਪ੍ਰੋਗਰਾਮ ਸੀ
ਉੱਥੇ ਉਹਨਾਂ ਬੀੜ ਨੂੰ ਵੀ
ਹੂੰ
ਗ੍ਰੰਥ ਗ੍ਰੰਥ ਸਾਹਿਬ ਜੀ।
ਤੇ ਮਤਲਬ ਖਤਰਾ ਕੀਤਾ ਗ੍ਰੰਥ ਸਾਹਿਬ ਨੂੰ, ਮਹਾਰਾਜ ਨੂੰ, ਤੇ ਟਾਇਰ ਪਾ ਕੇ ਉਹਦੇ ਗਲ 'ਚ ਤੇ ਉਹਨੂੰ ਨਚਾਇਆ। ਸਿੰਘ ਨੱਚਦੇ ਆ, ਵੇਖੋ ਸਰਦਾਰ ਨੱਚਦੇ ਰੋਡਾਂ ਤੇ, ਉਹਨੂੰ ਉੱਥੇ ਮਾਰ ਦਿੱਤੇ।
ਸਰਕਾਰ ਨਾਲ ਦੀ ਕੋਈ ਚੀਜ਼ ਨਹੀਂ।
ਨਾ ਕੋਈ ਮਤਲਬ ਕਹੇ ਕੋਈ ਗਾਹ ਬਾਹਰ ਨਿਕਲਦਾ ਨਹੀਂ, ਕੋਈ ਵੇਂਹਦਾ ਨਹੀਂ। ਇਹੋ ਹੀ ਪਹਿਲਾਂ ਲਾ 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 ਮਾਰ ਦੋ, ਮਾਰ ਦੋ, ਇਹਨਾਂ ਸਾਲੀਆਂ ਨੂੰ ਮਾਰ ਦੋ। ਇਹਨਾਂ ਨੂੰ ਆਂਦੇ ਹੁੰਦੇ ਗੱਬਰ ਆ, ਗੱਬਰ ਨੂੰ ਮਾਰ ਦੋ, ਗੱਬਰ ਦਾ ਪਰਿਵਾਰ ਨਹੀਂ ਜੀਂਦਾ ਰਹਿਣਾ ਚਾਹੀਦਾ। ਇਹ ਗਾੜੀ ਉਹ ਮੋਹਤਬਾਰ ਹੁੰਦੇ ਸੀ ਹਰ ਇੱਕ ਜਗ੍ਹਾ ਮਤਲਬ, ਤੇ ਉਹ ਆਂਦੇ ਹੁੰਦੇ ਸਰਦਾਰ ਦੇ ਬੱਚੇ ਨਹੀਂ ਜੀਂਦੇ ਰਹਿਣੇ ਚਾਹੀਦੇ, ਘਰ ਵਾਲੀ ਨਹੀਂ ਜੀਂਦੀ ਰਹਿਣੀ ਚਾਹੀਦੀ। ਉਹ
ਅੱਜ ਫਿਰ ਅੱਜ ਫਿਰ ਜਦੋਂ ਉਹ ਦਿਨ ਯਾਦ ਆਉਂਦੇ ਫਿਰ ਕਿੱਦਾਂ ਮਹਿਸੂਸ ਹੁੰਦਾ?
ਅੱਜ ਮੈਨੂੰ ਰਾਤ ਦਾ ਦਿਨ ਜਾਣੇ ਆਉਂਦੀ ਆ, ਰਾਤੀ ਮੈਨੂੰ ਨੀਂਦ ਨਹੀਂ ਆਈ, ਫਿਰ ਸਵੇਰੇ ਸਾਡੇ ਨਾਲ ਕੀ ਹੋਇਆ। ਮੈਂ ਅਸੀਂ ਅੱਖੀਂ ਵੇਖਿਆ, ਇਹ ਡਿਊਟੀ ਤੇ ਇਹਨਾਂ ਨੂੰ ਇੱਕ ਡੇਢ ਦੋ ਵਜੇ ਲਿਆਂਦਾ ਬਾਹਰ।
ਹੂੰ
ਇਹਨਾਂ ਨੂੰ ਕੀ ਪਤਾ, ਇਹਨਾਂ ਇੱਕ ਬਿਹਾਰੀ ਨੂੰ ਕਢਾਇਆ ਸੀ ਤੇ ਸੱਜਾ ਦੇਖ ਕੇ ਉਹ ਮੇਰੇ ਬੱਚੇ ਜੀਂਦੇ ਵੀ ਆ, ਤੇ ਜਿਹੜੇ ਆਉਂਦੇ ਆਂਦੇ ਵੀ ਸਰਦਾਰ ਜੀ ਦੇ ਬੱਚੇ ਨਹੀਂ ਇੱਥੇ, ਅਸੀਂ ਅੰਦਰ ਸਾਂ, ਸਰਦਾਰ ਜੀ ਦੇ ਬੱਚੇ ਨਹੀਂ ਇੱਥੇ।
ਹੂੰ
ਸਾਡੇ ਬਲਾਕ ਵਾਲਿਆਂ ਨੇ ਸਾਡੀ ਮਦਦ ਕੀਤੀ ਪਰ ਸਰਦਾਰ ਜੀ ਦੇ ਬੱਚੇ ਇੱਥੋਂ ਚਲੇ ਗਏ ਤੇ ਅੱਗ ਨਹੀਂ ਅਸੀਂ ਲਾਉਣ ਦੇਣੀ। ਅੱਗ ਤਦ ਨਹੀਂ ਲਾਉਣ ਦਿੰਦੇ, ਆਫੀਸਰ ਕਲੋਨੀ ਉਹਦੇ 'ਚ ਅੱਗ ਨਹੀਂ ਲਾ ਸਕਦੀ, ਸਾਰੇ ਆਫੀਸਰ ਸੀ, ਅੱਗ ਨਹੀਂ ਲਾਉਣ ਦਿੱਤੀ। ਜੇ ਸਾਡਾ ਦੂਜਾ ਕੁਆਟਰ ਹੁੰਦਾ ਤਾਂ ਫਿਰ ਉਹਨਾਂ ਸਾਡੇ ਪੈਟਰੋਲ ਸੁੱਟ ਕੇ ਅੱਗ ਲਾ, ਸੀਸਾ ਕੋਈ ਨਹੀਂ ਉਹਨਾਂ ਰਹਿਣ ਦਿੱਤਾ, ਸੀਸੇ ਸਾਰੇ ਤੋੜ ਤੋੜ ਤੇ। ਸੀ ਟਾਈਪ ਕੁਆਟਰ ਬਹੁਤ ਵਧੀਆ ਸੀ, ਤੋੜ ਕੇ ਵਿੱਚ ਲੁਕਣ ਬਾਥਰੂਮ ਦੇ ਲੈਟਰਿਨ ਦੇ ਵਿੱਚ ਮੈਂ ਹਾਂ ਤੇ ਬਾਥ ਮੰਜੇ ਦੇ ਥੱਲੇ ਚਾਰੇ ਬੱਚੇ। ਮੈਂ ਕਿਹਾ ਥੋੜ੍ਹੀ ਵੀ ਆਵਾਜ਼ ਕੱਢੀ ਆਪਾਂ ਮਰ ਜਾਣਾ। ਇਹ ਚੁੱਪ ਗੁੰਮ ਹੀ ਬੱਚੇ, ਜੋ ਹਾਲਾਤ ਅਸੀਂ ਵੇਖੇ ਸਾਡੇ ਨਾਲ ਤਾਂ ਬਹੁਤ ਮਤਲਬ।
ਉਹ ਵੇਖੇ।
ਹੁਣ ਤਾਂ ਉਹ ਦਿਨ ਜਦੋਂ ਆਉਂਦਾ, ਕੱਲ੍ਹ ਦੀ ਮੈਂ ਆਖਣ ਡਈ ਹਾਂ, ਮੈਂ ਕਿਹਾ ਕੱਲ੍ਹ ਦੇ ਦਿਨ ਅਸੀਂ ਉੱਜੜੇ ਹਾਂ, ਘਰੋਂ ਬੇਘਰ ਹੋਏ ਹਾਂ, ਅੱਜ ਦੇ ਦਿਨ ਅਸੀਂ ਘਰੋਂ ਬੇਘਰ ਹੋਏ।
ਇਸ ਤੋਂ ਬਾਅਦ
ਤਾਂ ਤੁਸੀਂ ਦੇਖ ਸਕਦੇ ਹੋ ਵੀ ਉਹ ਮੰਜ਼ਰ ਯਾਦ ਕਰਕੇ ਅੱਜ ਵੀ ਮਾਤਾ ਜੀ ਦੇ ਅੱਖਾਂ ਭਰ ਆਈਆਂ ਵਾ, ਕਿਉਂਕਿ ਜਿਹੜੇ ਜਿਨ੍ਹਾਂ ਨੇ ਪਿੰਡੇ ਤੇ ਹੰਢਾਇਆ ਉਹਨਾਂ ਨੂੰ ਜ਼ਿਆਦਾ ਪਤਾ ਹੁੰਦਾ ਵਾ। ਤੇ ਇਸ ਦੰਗਾ ਪੀੜਤਾਂ ਵਾਸਤੇ ਹਮੇਸ਼ਾ ਹੀ ਜਿਹੜੀ ਆਵਾਜ਼ ਬੁਲੰਦ ਕਰਨ ਵਾਲੇ ਸਾਡੇ ਨਾਲ ਇਸ ਟਾਈਮ ਤੇ ਉਹ ਵੀ ਮੌਜੂਦ ਨੇ, ਜਿਨ੍ਹਾਂ ਨੇ ਹਮੇਸ਼ਾ ਹੀ ਆਵਾਜ਼ ਬੁਲੰਦ ਕੀਤੀ ਆ ਤੇ ਇਹਨਾਂ ਦੇ ਹੱਕਾਂ ਵਾਸਤੇ ਗੱਲਬਾਤ ਕਰ ਦਿੰਦੇ ਆ। ਕਿਉਂਕਿ ਇਹ ਬਜ਼ੁਰਗ ਜਿਨ੍ਹਾਂ ਨੇ ਆਪਣੇ ਪਿੰਡੇ ਹੰਢਾਇਆ ਵਾ, ਇਸ ਟਾਈਮ ਤੇ ਭਾਵੇਂ ਇਹਨਾਂ ਦੀ ਉਮਰ ਅੱਸੀ ਸਾਲ ਜੁੜ ਗਈ ਆ, ਲੇਕਿਨ ਅੱਜ ਵੀ ਜਦੋਂ ਉਹ ਦਿਨ ਯਾਦ ਆਉਂਦਾ ਤੇ ਇਹਨਾਂ ਦੇ ਜ਼ਖਮ ਜਿਹੜੇ ਅੱਲੇ ਹੋ ਜਾਂਦੇ ਆ। ਤੁਸੀਂ ਸਾਰੀਆਂ ਤਸਵੀਰਾਂ ਵੇਖ ਲਈਆਂ, ਮਾਤਾ ਕੋ ਕਥਾ ਪੂਰੀ ਮਾਤਾ ਕੋ ਦੀ ਬਿਆਨ ਸੁਣ ਲਿਆ ਵੀ ਮਾਤਾ ਨੇ ਕਿਸ ਤਰ੍ਹਾਂ ਉਸ ਸਮੇਂ ਗੁਜ਼ਾਰਾ ਸੀ। ਅੱਜ ਕਈ ਲੋਕੀ ਕਹਿ ਦਿੰਦੇ ਆ ਵੀ ਦੰਗਾ ਹੋਇਆ, ਦੰਗਾ ਨਹੀਂ ਸੀ ਹੋਇਆ ਉਸ ਟਾਈਮ ਤੇ ਲ- ਜਿਹੜੇ ਸਿੱਖਾਂ ਦੀ ਨਸਲਕੁਸ਼ੀ ਕੀਤੀ ਦੀ ਕੋਸ਼ਿਸ਼ ਕੀਤੀ ਗਈ ਵੀ ਨਸਲਕੁਸ਼ੀ ਕਰਕੇ ਸਿੱਖਾਂ ਦਾ ਖਤਮ ਹੀ ਕਰ ਦਈਏ, ਲੇਕਿਨ ਕਹਿੰਦੇ ਹੁੰਦੇ ਆ ਜਿਹਦੇ ਵੱਲ ਗੁਰੂ ਇਹਨੂੰ ਕੁਛ ਵਿਗਾੜ ਸਕਦਾ। ਅੱਜ ਤੱਕ ਨਾ ਤਾਂ ਸਾਡੇ ਜਿਹੜੇ ਸਿੱਖਾਂ ਦਾ ਕੋਈ ਵਿਗਾੜ ਸਕਿਆ, ਨਾ ਹੀ ਵਿਗਾੜ ਸਕੇਗਾ। ਸਾਡੇ ਨਾਲ ਇਸ ਟਾਈਮ ਮੱਲੀ ਸਾਹਿਬ ਜੋ ਮੱਲੀ ਸਾਹਿਬ ਲੰਬਾ ਸਮਾਂ ਸੰਘਰਸ਼ ਕਰਦਿਆਂ ਹੋ ਗਿਆ ਵਾ ਦੰਗਾ ਪੀੜਤਾਂ ਵਾਸਤੇ, ਕਿਸ ਤਰ੍ਹਾਂ ਸਰਕਾਰ ਵੱਲੋਂ ਅਹ, ਕੋਈ ਰਾਹਤ ਮਿਲੀ ਆ, ਕੋਈ ਸਰਕਾਰ ਵੱਲੋਂ ਕੋਈ ਫੰਡ ਮਿਲ ਮਿਲਿਆ ਹੈ?
ਬਿਲਕੁਲ ਨਹੀਂ ਜੀ, ਕਿਸੇ ਨੇ ਵੀ ਅੱਜ ਤੱਕ, ਕਿਸੇ ਵੀ ਸਰਕਾਰ ਨੇ ਜਿੰਨੀਆਂ ਪੰਜਾਬ ਵਿੱਚ ਬਣੀਆਂ ਵਾ, ਕਿਸੇ ਨੇ ਦੰਗਾ ਪੀੜਤਾਂ ਦੀ ਕੋਈ ਸਾਰ ਨਹੀਂ ਲਈ। ਅੱਜ ਵੀ ਪਰਿਵਾਰ ਕਈ ਇਹੋ ਜਿਹੇ ਜਿਹੜੇ ਉੱਜੜ ਕੇ ਆਏ ਆ, ਕਿਰਾਇਆਂ 'ਤੇ ਰਹਿੰਦੇ ਆ, ਕਈਆਂ ਕੋਲ ਰੁਜ਼ਗਾਰ ਨਹੀਂ ਆ, ਕੁਛ ਨਹੀਂ ਆ, ਬੱਚਿਆਂ ਨੂੰ ਕੋਈ ਨੌਕਰੀ ਨਹੀਂ। ਅਤੇ ਉਸ ਟਾਈਮ 'ਤੇ ਹਾਲਾਤ ਵੀ ਇੰਨੇ ਮਾੜੇ ਸੀ ਅਤੇ ਰੋਟੀ ਨੂੰ ਵੀ ਲੋਕ ਆਤਰ ਸੀ।
ਤੁਹਾਡੀ ਇਹ ਵੀ ਦੱਸ ਦਿਓ ਪਹਿਲਾਂ ਪਹਿਲਾਂ ਤੁਹਾਡੀ ਰਿਹਾਇਸ਼ ਦਿੱਲੀ ਕਿੱਥੇ ਸੀ ਤੇ ਤੁਹਾਡੇ ਮਾਤਾ ਪਿਤਾ ਤੇ ਤੁਹਾਡੇ ਪਰਿਵਾਰ ਕਿੰਨੇ ਜੀ ਤੇ ਕਦੋਂ ਦੀ ਵਾਪਸ ਇੱਥੋਂ ਆਏ ਜੀ?
ਸਾਡੀ ਰਿਹਾਇਸ਼ ਉੱਤਮ ਨਗਰ ਦੇ ਵਿੱਚ ਸੀ।
ਦਿੱਲੀ।
ਹਾਂ, ਟੇਲਰ ਦਾ ਮੇਰੇ ਪਾਪਾ ਜੀ ਕੰਮ ਕਰਦੇ ਸੀ ਅਤੇ ਦੋ ਭੈਣ ਭਰਾ ਸੀ ਅਤੇ ਦੋ ਇੱਧਰ ਆ ਕੇ ਪੰਜਾਬ ਦੇ ਵਿੱਚ ਮਤਲਬ।
ਹੂੰ ਹੂੰ
ਅਤੇ ਉਸ ਟਾਈਮ 'ਤੇ ਜਦੋਂ ਉੱਜੜ ਕੇ ਆਏ, ਇੱਥੇ ਕਾਰੋਬਾਰ ਪੰਜਾਬ ਦੇ ਵਿੱਚ ਬਹੁਤ ਹੀ ਕੁਛ ਨਹੀਂ ਹੈਗਾ ਸੀ। ਅਤੇ ਸਰਕਾਰੀ ਲਾਰਿਆਂ ਦੇ ਵਿੱਚ ਵੀ ਅੱਜ ਵੇਖੋ ਇਕਤਾਲੀ ਸਾਲ ਹੋ ਗਏ ਆ, ਹਰ ਸਰਕਾਰ ਕੋਈ ਵੀ ਜਿਹੜੀ ਪੰਜਾਬ ਦੇ ਵਿੱਚ ਬਣਦੀ ਆ, ਉਹ ਦੰਗਾ ਪੀੜਤਾਂ ਦੇ ਨਾਂ 'ਤੇ ਆਪਣੀਆਂ ਵੋਟਾਂ ਦੀ ਰਾਜਨੀਤੀ ਕਰਦੀ ਆ, ਪਰ ਨਾ ਕਿਸੇ ਬੱਚੇ ਨੂੰ ਨੌਕਰੀ, ਨਾ ਕਿਸੇ ਨੂੰ ਕੋਈ ਸਹੂਲਤ, ਨਾ ਪਲਾਟ। ਅਤੇ ਬੇਰੁਜ਼ਗਾਰ ਨੌ ਨੌਜਵਾਨ ਤੁਰੇ ਫਿਰਦੇ ਆ ਅਤੇ ਕੋਈ ਸਹੂਲਤ ਨਹੀਂ ਅੱਜ ਤੱਕ ਮਿਲੀ। ਅਸੀਂ ਪੰਜਾਬ ਸਰਕਾਰ ਪਾਸੋਂ ਜਾਂ ਕੇਂਦਰ ਸਰਕਾਰ ਪਾਸੋਂ ਮੰਗ ਕਰਦੇ ਹਾਂ ਕਿ ਦੰਗਾ ਪੀੜਤਾਂ ਲਈ ਜਿਹੜੀਆਂ ਸਹੂਲਤਾਂ ਵਾ ਉਹਨਾਂ ਨੂੰ ਲਾਗੂ ਕੀਤਾ ਜਾਵੇ, ਤਾਂ ਜੋ ਉਹ ਉਹਨਾਂ ਦੇ ਦੁੱਖ ਜਿਹੜੇ ਆ ਉਹ।
ਬਿਲਕੁਲ। ਤਾਂ ਇਹ ਸਨ ਉਹ ਦੰਗਾ ਪੀੜਤ ਪਰਿਵਾਰ ਜਿਨ੍ਹਾਂ ਨੇ ਆਪਣੀ ਜਿਹੜੀ ਜੋ ਇਹਨਾਂ ਨਾਲ ਉਸ ਟਾਈਮ ਤੇ ਵਾਪਰਿਆ, ਉਹ ਇਹਨਾਂ ਨੇ ਆਪਣੀ ਹਕੀਕਤ ਸਾਰੀ ਬਿਆਨ ਕੀਤੀ ਹੈ ਵੀ ਉਸ ਟਾਈਮ ਤੇ ਦਿੱਲੀ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਸਨ, ਕਿਸ ਤਰ੍ਹਾਂ ਜਿਹੜੇ ਸਿੱਖਾਂ ਦੇ ਗਲਾਂ ਵਿੱਚ ਟਾਇਰ ਪਾ ਪਾ ਸਾੜੇ ਗਏ, ਕਿਸ ਤਰ੍ਹਾਂ ਸਾਡੀ ਧੀਆਂ ਦੀ ਭੈਣਾਂ ਦੀ ਬੇਪਤੀ ਕੀਤੀ ਗਈ। ਇਹ ਸਾਰੀ ਗੱਲਾਂ ਇਹਨਾਂ ਸਾਂਝੀ ਕੀਤੀਆਂ ਵਾ ਤੇ ਨਾਲ ਇਹ ਵੀ ਦੱਸਿਆ ਵਾ ਤੁਹਾਨੂੰ ਵੀ ਕਿਸ ਤਰ੍ਹਾਂ ਇਹ ਪਰਿਵਾਰ ਜਿਹੜੇ ਉੱਥੋਂ ਉੱਜੜ ਕੇ ਆਏ ਆ ਤੇ ਜਦੋਂ ਸਰਕਾਰ ਦੇ ਲਾਰਿਆਂ ਵਿੱਚ ਬੈਠੇ ਪਏ ਨੇ, ਸਰਕਾਰ ਵੱਲੋਂ ਹਰ ਸਾਲ ਇਹਨਾਂ ਨੂੰ ਇੱਕ ਫੰਡ ਮੁਹੱਈਆ ਕਰਨ ਦੀ ਗੱਲ ਕੀਤੀ ਗਈ ਸੀ, ਲੇਕਿਨ ਹਾਲੇ ਤੱਕ ਕੋਈ ਇਹੋ ਜਿਹਾ ਫੰਡ ਰਾਹਤ ਜਿਹੜੀ ਨਹੀਂ ਮਿਲਦੀ ਹੈ। ਸਿਰਫ ਦੋ ਹਜ਼ਾਰ ਦਸ ਵਿੱਚ ਇੱਕ ਪੈਸੇ ਜ਼ਰੂਰ ਮਿਲੇ ਸਨ, ਲੇਕਿਨ ਉਹਨਾਂ ਪੈਸਿਆਂ ਕਰਕੇ ਨਾ ਤਾਂ ਇਹਨਾਂ ਦਾ ਕੋਈ ਘਰ ਬਣ ਸਕਿਆ, ਨਾ ਹੀ ਉਹ ਕੋਈ ਕਾਰੋਬਾਰ ਕਰ ਸਕਿਆ। ਸਾਡਾ ਇੱਕ ਬਜ਼ੁਰਗ ਹੋਰ ਮੌਜੂਦ ਨੇ, ਕਿਉਂਕਿ ਸਾਰੇ ਹੀ ਦੰਗਾ ਪੀੜਤ ਨੇ। ਤਾਂ ਸਾਡਾ ਹੀ ਅੱਜ ਇੱਕ ਦਿਨ ਜਿਹੜਾ ਜਿਹੜਾ ਦਿਨ ਉੱਨੀ ਸੌ ਚੁਰਾਸੀ ਜਦੋਂ ਕਤਲੇਆਮ ਹੋਇਆ, ਜਦੋਂ ਨਸਲਕੁਸ਼ੀ ਹੋਈ, ਉਹ ਤੁਹਾਡੇ ਤੱਕ ਜ਼ਰੂਰ ਲੈ ਕੇ ਆਈਏ। ਬਾਪੂ ਜੀ, ਤੁਸੀਂ ਦੱਸ ਦਿਓ ਪਹਿਲਾਂ ਪਹਿਲਾਂ ਕਿੱਥੋਂ ਦੇ ਰਹਿਣ ਵਾਲੇ ਸੀ ਤੇ ਕਦੋਂ ਉੱਜੜ ਕੇ ਆਏ?
ਅਸੀਂ ਹਰਦੋਈ ਜ਼ਿਲ੍ਹਾ ਉੱਤਰ ਪ੍ਰਦੇਸ਼ ਤੋਂ, ਕਾਨਪੁਰ ਦੇ ਉਹ ਸੀ।
ਯੂਪੀ ਤੋਂ, ਕਾਨਪੁਰ। ਜੀ।
ਹਾਂ ਹਾਂ।
ਕਿਸ ਤਰ੍ਹਾਂ ਦੇ ਹਾਲਾਤ ਸੀ ਉਦੋਂ ਜਦੋਂ ਇਹ ਉੱਨੀ ਸੌ ਚੁਰਾਸੀ ਜਦੋਂ ਇੱਕ ਨਵੰਬਰ ਸ਼ੁਰੂ ਹੁੰਦੀ ਆ?
ਉਦੋਂ ਹਾਲਾਤ ਤੇ ਬਹੁਤ ਖਰਾਬ ਹੋਏ ਸੀ। ਉਦੋਂ ਤਾਂ ਸਾਨੂੰ ਅਸਲ ਪਹਿਲਾਂ ਪਤਾ ਨਹੀਂ ਲੱਗਾ, ਇਕੱਲੇ ਇਕੱਲੇ ਡੇਰੇ ਸੀ।
ਜੀ।
ਤੇ ਉਦੋਂ ਟੀ ਵੀ ਟਾਵੀ ਆ ਨਹੀਂ ਹੁੰਦੇ ਇੰਨੇ ਜ਼ਿਆਦੇ, ਮਤਲਬ ਵੀ ਝੱਟ ਪਤਾ ਲੱਗ ਜੇ।
ਹਾਂਜੀ, ਪਤਾ ਲੱਗ ਸਕੇ ਜੀ।
ਤੇ ਨਾਲੇ ਡੇਰਿਆਂ 'ਚ ਸਾਡੇ 'ਚ ਹੈ ਹੀ ਨਹੀਂ।
ਹੂੰ।
ਤੇ ਮੈਂ ਗਿਆ ਹਾਂ ਆਟਾ ਊਟਾ ਪਸਾਉਣ ਕਿਤੇ ਦੂਰ, ਗੁਟਕਾ ਮੂੰਹ ਪਿੰਡ ਇੱਕ।
ਹੂੰ।
ਤੇ ਜਦੋਂ ਉੱਧਰੋਂ ਲੈ ਕੇ ਆਇਆ, ਵੀਹ ਕੁ ਸੇਰ ਦਾਣੇ ਹੋਣੇ, ਵੀਹ ਸੇਰ ਆਟਾ ਹੋਣਾ। ਉਹ ਤਿੰਨ ਚਾਰ ਪਿੰਡ ਇਕੱਠੇ ਹੋਏ ਵੀ ਸਰਦਾਰਾਂ ਨੂੰ ਲੁੱਟ ਲਈਏ।
ਹੂੰ।
ਸਰਦਾਰ ਉੱਥੇ ਹਿਸਾਬ ਦੇ ਕੋਈ ਬਿਰਲੇ ਬਿਰਲੇ ਬੈਠੇ ਸੀ, ਉਜਾੜ ਜਿਹਾ ਇਲਾਕਾ।
ਹੂੰ। ਜੀ।
ਇਹਨਾਂ ਕੀਤਾ ਵੀ ਇੱਕ ਜਣੇ ਨੇ ਮੇਰੇ ਨਾਲ ਆਟੇ 'ਤੇ ਇੱਥੇ ਲਾਠੀ ਜਿਹੀ ਮਾਰਤੀ, ਡਾਂਗ ਰੱਖਦੇ ਉੱਧਰ ਦੇ ਲੋਕ।
ਹਾਂਜੀ।
ਉਹ ਮਾਰਤੀ ਤੇ ਮੈਂ ਆਟੇ ਦੇ ਉੱਤੇ ਹੀ ਐਂ ਬਹਿ ਗਿਆ।
ਹੂੰ।
ਮੁੜ ਕੇ ਉਹਨਾਂ ਨੇ ਰੌਲਾ ਰੂਲਾ ਬੜਾ ਪਾਇਆ ਵੀ ਇੰਦਰਾ ਗਾਂਧੀ ਸਾਡੀ ਮਾਂ ਮਾਰਤੀ, ਮਾਂ ਮਾਰਤੀ ਆ। ਕਰਦਿਆਂ ਕਰਦਿਆਂ ਇੱਕ ਮੇਰੇ ਇੱਥੇ ਡਾਂਗ ਮਾਰਤੀ ਆ, ਵੇਖ ਲੱਤ ਵਿੰਗੀ ਆ ਤਰ੍ਹਾਂ ਮਾੜੀ ਜਿਹੀ, ਟੁੱਟ ਵੀ ਗਈ ਸੀ।
ਹੂੰ। ਅੱਛਾ ਜੀ। ਅੱਛਾ।
ਓਨੇ ਚਿਰ ਨੂੰ ਫਿਰ ਚਾਰ ਕੁ ਬੰਦੇ ਹੋਰ ਹੀ ਲਾਗੇ, ਕੋਈ ਧਾਨ ਧੂਨ ਕੱਟਣ ਦੇ ਸੀ, ਉਹਨਾਂ ਨੇ ਲਲਕਾਰਾ ਮਾਰਿਆ ਉਹਨਾਂ ਨੂੰ ਵੀ ਨਹੀਂ, ਸਰਦਾਰ ਨੂੰ ਮਾਰੋ ਨਾ।
ਹੂੰ।
ਓਨੇ ਚਿਰ ਨੂੰ ਫਿਰ ਸਾਡੇ ਜਿਹੜੇ ਘਰ ਸੀ ਉੱਥੋਂ ਨਾ ਅੱਧਾ ਕਿਲੋਮੀਟਰ ਦੂਰ, ਉਹ ਫਿਰ ਭਈਏ ਮੈਨੂੰ ਘਰ ਛੱਡ ਕੇ ਗਏ।
ਹੂੰ। ਹੂੰ।
ਹੋਰ ਵੀ ਫਿਰ ਰੌਲਾ ਰੂਲਾ ਲਾਗੇ ਬੰਨੀ ਇੱਕ ਸਰਦਾਰ ਨੂੰ ਹੋਰ ਰਾਤ ਦਾ ਕਿਤੇ ਸਾਡੇ ਤੋਂ ਦੂਰ ਥੋੜ੍ਹਾ ਜਿਹਾ ਨਾ, ਅੱਧਾ ਕਿਲੋਮੀਟਰ ਦੂਰ ਦੂਰ ਤਾਂ ਸਾਨੂੰ ਨਹੀਂ ਪਤਾ ਲੱਗਾ।
ਅੱਛਾ।
ਉਹ ਧਾਨ ਦੀ ਰੋਟੀ ਸੀ, ਉਹਨੇ ਸੁੱਟ ਕੇ ਵਿੱਚ ਤੇ ਅੱਗ ਲਾ ਤੀ ਪਰਾਲੀ ਨੂੰ।
ਹੂੰ ਹੂੰ। ਹੂੰ।
ਇੱਦਾਂ ਕਰ ਕੁਰ ਕੇ ਤੇ ਫਿਰ ਉਹ ਫਿਰ ਸਾਡੇ ਜਿਹੜੇ ਜਿੰਨੇ ਬੰਦੇ ਡਰ ਗਏ ਸਾਰੇ। ਫਿਰ ਉੱਥੇ ਇੱਕ ਗੁਰਦੁਆਰਾ ਵਾ ਸਾਡੇ ਆਪਣੇ, ਉੱਥੇ ਸਾਰੇ ਇਕੱਠੇ ਹੋ ਗਏ ਦਸ ਕੁ ਦਿਨ, ਅੱਠ ਦਸ ਦਿਨ ਇਕੱਠੇ ਹੋ ਗਏ।
ਹੂੰ।
ਫਿਰ ਅਸੀਂ ਨਹੀਂ ਉੱਥੇ, ਸਾਡੀ ਮਾਤਾ ਕਹਿੰਦੀ ਅਸੀਂ ਇੱਥੇ ਰਹਿਣਾ ਹੀ ਨਹੀਂ।
ਹੂੰ।
ਇੱਧਰੋਂ ਜ਼ਮੀਨ ਵੇਚ ਕੇ ਜੇ ਬਿਆਨੇ ਕੀਤੇ ਸੀ, ਥੋੜ੍ਹੀ ਤੋਂ ਜ਼ਿਆਦਾ ਬਣਾਉਣ ਗਏ ਹਾਂ।
ਅੱਛਾ। ਹੂੰ ਹੂੰ ਹੂੰ।
ਉਹ ਬਿਆਨੇ ਕੀਤੇ, ਉਹ ਜ਼ਮੀਨ ਇੱਧਰਲੀ ਵੀ ਗਈ ਅਤੇ ਉੱਧਰਲੀ ਵੀ ਗਈ। ਅਤੇ ਮੁੜ ਕੇ ਫਿਰ ਦਸ ਕੁ ਤਰੀਕ ਨੂੰ ਅਸੀਂ ਪੰਜਾਬ ਟ੍ਰੇਨ 'ਤੇ ਸਾਰੇ ਜੋ ਭੈਣਾਂ ਭਰਾ ਸਾਰੇ ਆ ਗਏ।
ਜਦੋਂ ਬਾਪੂ ਜੀ ਤੁਸੀਂ ਟ੍ਰੇਨ ਤੋਂ ਪੰਜਾਬ ਨੂੰ ਵਾਪਸ ਆ ਰਹੇ ਸੀ, ਟ੍ਰੇਨ 'ਚ ਹਾਲਾਤ ਕਿੱਦਾਂ ਸੀ?
ਟ੍ਰੇਨ 'ਚ ਵੀ ਬੜੇ ਡਰੇ ਲੋਕੀ ਨਾ, ਡਰਦੇ ਸੀ ਅਤੇ ਉਸ ਤਰ੍ਹਾਂ ਮਤਲਬ ਪੱਗਾਂ ਪੁੱਗਾਂ ਵੀ ਇੱਕ ਦੋ ਦੀਆਂ ਲਾਹੀਆਂ ਸੀ ਪਿਛਲੀ ਸਾਈਡ ਤੋਂ, ਲਾਉਂਦੇ ਸੀ ਅਤੇ ਮਾਰਦੇ ਸੀ।
ਹਾਂ। ਹੂੰ। ਹੂੰ।
ਪਰ ਡਰ ਡਰ ਕੇ ਆ ਗਏ ਬਚਾ ਬਚ ਕੇ, ਫਿਰ ਅਸੀਂ ਦੁਬਾਰਾ ਨਹੀਂ ਗਏ।
ਫਿਰ ਇੱਧਰ ਆ ਕੇ ਕੋਈ ਸਰਕਾਰ ਨੇ ਬਾਂਹ ਫੜੀ, ਆਪਣਾ ਕੋਈ ਕਾਰੋਬਾਰ ਚਲਾਇਆ, ਕੋਈ ਜ਼ਮੀਨ ਜਾਇਦਾਦ ਲਈ ਫਿਰ ਕਿ ਨਹੀਂ?
ਕੋਈ ਨਹੀਂ। ਇਹ ਨਹੀਂ, ਜ਼ਮੀਨ ਜਾਇਦਾਦ ਥੋੜ੍ਹੀ ਇੱਥੇ ਬਿਲਕੁਲ ਥੋੜ੍ਹੀ ਤੇ ਜ਼ਿਆਦਾ ਗਏ, ਜ਼ਿਆਦਾ ਤੋਂ ਥੋੜ੍ਹੀ ਤੋਂ ਜ਼ਿਆਦਾ ਤੋਂ ਵੀ ਚਲੇ ਗਏ ਮੁੜ ਕੇ ਜ਼ਮਾਨੇ ਕੁਛ ਨਹੀਂ ਕਰਨਾ।
ਉੱਧਰ ਵੀ ਹੁਣ ਕੀ ਫਿਰ ਕਿੱਥਾਂ ਕਿੱਦਾਂ ਚੱਲਦਾ?
ਹੁਣ ਇੱਦਾਂ ਦਿਹਾੜੀ ਧੱਪਾ ਮਾੜਾ ਮੋਟਾ ਕੰਮ ਕਿਰਾਏ 'ਤੇ ਰਹਿੰਦੇ।
ਕਾਰਡ ਬਣਿਆ ਸਰਕਾਰ ਵੱਲੋਂ, ਕੋਈ ਰਾਹਤ ਮਿਲੀ ਕੋਈ?
ਹਾਂ ਹਾਂ, ਮਿਲੀ ਥੋੜ੍ਹੀ ਮਿਲੀ, ਮਤਲਬ ਉਹ ਹੀ ਮਿਲੀ, ਫਿਰ ਦੁਬਾਰਾ ਨਹੀਂ।
ਉਸ ਤੋਂ ਬਾਅਦ ਦੋ ਹਜ਼ਾਰ ਦਸ ਤੋਂ ਬਾਅਦ ਹੀ ਮਿਲਿਆ ਕੁਛ ਵੀ।
ਨਾ ਨਾ, ਕੁਛ ਨਹੀਂ। ਕਹਿੰਦੇ ਮਕਾਨ ਮਿਲਣਗੇ, ਉਹ ਫਲਾਣੀ ਚੀਜ਼ ਥੋੜ੍ਹਾ ਥੋੜ੍ਹਾ।
ਅੱਜ ਫਿਰ ਉਹੀ ਦਿਨ ਆ ਗਏ ਆ, ਇੱਕ ਨਵੰਬਰ ਹੈ ਅੱਜ। ਕੀ ਕਹਿਣਾ ਚਾਹੋਗੇ ਅੱਜ, ਕੀ ਯਾਦ ਆਉਂਦੇ ਦਿਨ ਉਹ ਜਦੋਂ ਉੱਜੜ ਕੇ ਆਏ ਆ?
ਹਾਂਜੀ ਹਾਂਜੀ, ਯਾਦ ਆਉਂਦੇ ਆ, ਆਉਂਦੇ ਆਉਂਦੇ ਆ, ਜ਼ਰੂਰ ਆਉਂਦੇ ਯਾਦ।
ਸਰਕਾਰਾਂ ਨੂੰ ਕੀ ਕਹਿਣਾ ਚਾਹੋਗੇ ਸਾਡੇ ਚੈਨਲ ਮਾਧਿਅਮ ਰਾਹੀਂ?
ਸਰਕਾਰਾਂ ਨੂੰ ਇਹੋ ਵੀ ਸਰਕਾਰ ਨੇ ਸਾਰ ਤੇ ਇੱਥੇ ਕਿਸੇ ਨੇ ਨੀ ਲਈ ਵੋਟਾਂ ਵਾਟਾਂ, ਉਦੋਂ ਕਹਿ ਦਿੰਦੇ ਤੁਹਾਡੀ ਕਰਾਂਗੇ ਮਦਦ, ਮੁੜ ਕੇ ਕੋਈ ਨਹੀਂ। ਹਾਂ।
ਬਿਲਕੁਲ। ਤਾਂ ਸੁਣਿਆ ਤੁਸੀਂ, ਵੀ ਜਦੋਂ ਵੋਟਾਂ ਲੈ ਲੈਂਦੇ ਆ, ਲੇਕਿਨ ਦੰਗਾ ਪੀੜਤਾਂ ਦੇ ਪਰਿਵਾਰਾਂ ਦੇ, ਜਿਹੜੇ ਦੰਗਾ ਪੀੜਤ ਜਿਹੜੇ ਪਰਿਵਾਰ ਆ, ਉਹਨਾਂ ਦੀ ਕੋਈ ਹਾਲੇ ਤੱਕ ਕਿਸੇ ਵੀ ਸਰਕਾਰ ਨੇ ਬਾਂਹ ਨਹੀਂ ਫੜੀ। ਤੇ ਜਦੋਂ ਅੱਜ ਵੀ ਜਦੋਂ ਦਿਨ ਇੱਕ ਨਵੰਬਰ ਆਉਂਦੀ ਆ ਤਾਂ ਇਹਨਾਂ ਦੇ ਜਿਹੜੇ ਜ਼ਖਮ ਅੱਲੇ ਹੋ ਜਾਂਦੇ ਆ। ਸਾਡੀ ਕੋਸ਼ਿਸ਼ ਸੀ ਵੀ ਤੁਹਾਡੇ ਤੱਕ ਇਹਨਾਂ ਦੀ ਜਿਹੜੀ ਦਾਸਤਾਨ ਤੁਹਾਡੇ ਤੱਕ ਜ਼ਰੂਰ ਸਾਂਝੀ ਕੀਤੀ ਜਾਵੇ। ਤੁਸੀਂ ਤੁਸੀਂ ਦੇਖਦੇ ਰਹੋ Rozana Spokesman ਟੀਵੀ। ਮੈਂ ਹਾਂ ਕੁਲਦੀਪ ਸੰਦੀਪਾ, Tarntaran.